ਮਰੀਜ਼ ਨੂੰ ਭੁੱਖ ਜ਼ਿਆਦਾ ਲੱਗਦੀ, ਵਾਰ-ਵਾਰ ਭੁੱਖ ਲੱਗਦੀ, ਹੁਣ ਖਾਣਾ ਖਾਧਾ 2 ਘੰਟੇ ਬਾਅਦ ਫਿਰ ਭੁੱਖ ਲੱਗ ਗਈ। ਪੇਸ਼ੈਂਟ ਨੂੰ ਜਿੱਦਾਂ ਪਿਸ਼ਾਬ ਵਾਰ-ਵਾਰ ਆਈ ਜਾਂਦਾ, ਦਿਨ 'ਚ 10-10 12-12 ਵਾਰੀ ਪਿਸ਼ਾਬ ਜਾਣਾ।
ਉਹਦਾ ਕੀ ਕਾਰਨ ਹੁੰਦਾ ਡਾਕਟਰ ਸਾਹਿਬ?
ਉਹ ਵਧੀ ਹੋਈ ਸ਼ੂਗਰ ਦੇ ਨਾਲ ਜਿੱਦਾਂ ਬਾਥਰੂਮ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ, ਵਿੱਚ ਪਸ ਸੈੱਲ ਵੀ ਆਉਂਦੇ, ਕਿਸੇ ਨੂੰ ਸਮੈਲ ਆਉਂਦੀ ਹੈ। ਇਹਦੇ ਨਾਲ ਕਿਡਨੀ ਜਿਹੜੇ ਖਰਾਬ ਹੋਣ ਦੇ ਸੰਕੇਤ ਵੀ ਮਿਲਦੇ ਹੈਗੇ, ਚਮੜੀ ਤੇ ਇਨਫੈਕਸ਼ਨ, ਵਜਨ ਦਾ ਘਟ ਜਾਣਾ।
ਇਹ ਫੁੱਲ ਵਧੀ ਹੋਈ ਸ਼ੂਗਰ ਦੀ ਕਰ ਦੇਣਗੇ ਬੱਤੀ ਗੁੱਲ।
ਸਾਡੇ ਰਿਸ਼ਤੇਦਾਰ ਇੱਥੇ ਆਏ ਸੀਗੇ, ਉਹਨਾਂ ਨੂੰ ਜਿਵੇਂ ਸ਼ੂਗਰ ਦੀ ਪ੍ਰੋਬਲਮ ਸੀਗੀ ਉਹਨਾਂ ਨੂੰ, ਹਾਂਜੀ, ਅਤੇ ਉਹਨਾਂ ਨੂੰ ਠੀਕ ਆ, ਇੱਥੋਂ ਠੀਕ ਹੋਏ ਆ।
ਠੀਕ ਹੈ। ਸ਼ੂਗਰ ਜੀ? ਅੱਛਾ ਜੀ। ਸ਼ੂਗਰ ਦੀ ਪ੍ਰੋਬਲਮ।
ਹਾਂਜੀ।
ਇਹ ਕਾਹਦੇ ਫੁੱਲ ਨੇ, ਕੀ ਹੈ ਜੀ ਇਹ?
ਹਰ ਮੌਸਮ 'ਚ, ਹਰ ਰੁੱਤ ਦੇ ਵਿੱਚ ਤੁਹਾਨੂੰ ਮਿਲੂਗਾ। ਇਹ ਸ਼ੂਗਰ ਵਾਸਤੇ ਬਹੁਤ ਰਾਮਬਾਣ ਨੁਸਖਾ ਅੱਜ ਦਰਸ਼ਕਾਂ ਨੂੰ ਦੇਵਾਂਗੇ, ਹਾਂਜੀ, ਫੁੱਲਾਂ ਦੇ ਜ਼ਰੀਏ।
ਮਤਲਬ ਫੁੱਲਾਂ ਦੇ ਜ਼ਰੀਏ।
ਹਾਰਟ ਦਾ ਨੁਕਸ ਸੀ ਪਹਿਲੇ ਆ, ਦੂਜੀ ਵਾਰ ਦਵਾਈ ਲੈਣ ਆਏ ਹਾਂ ਅਤੇ ਅੱਗੇ ਨੂੰ ਫਰਕ ਆ।
ਅੱਛਾ, ਕੀ ਹੁੰਦਾ ਸੀ ਹਾਰਟ ਨੂੰ?
ਦਾ ਸਾਹ ਚੜ੍ਹਦਾ ਸੀ ਜਦੋਂ ਸਾਈਕਲ ਚਲਾਉਂਦੇ ਸੀ, 10 ਕੁ ਕਦਮਾਂ ਜਾਣਾ ਸਾਹ ਚੜ੍ਹ ਜਾਣਾ, ਉੱਤਰ ਜਾਣਾ, ਜਦੋਂ ਠੀਕ ਹੋ ਜਾਣਾ ਫਿਰ ਚੜ੍ਹ ਜਾਣਾ।
ਅੱਛਾ ਜੀ।
ਅਤੇ ਹੁਣ ਚੁੱਪ ਬਿਲਕੁਲ ਘਰੋਂ ਸਾਈਕਲ 'ਤੇ ਚੜ੍ਹ ਜਾਈਦਾ, ਖੇਤ ਉਤਰ ਜਾਈਦਾ।
ਇਸ ਤੋਂ ਪਹਿਲਾਂ ਬਾਪੂ ਜੀ ਫਿਰ ਤੁਸੀਂ ਡਾਕਟਰਾਂ ਨੂੰ ਦਿਖਾਇਆ ਕਿਸੇ ਨੂੰ?
ਹਾਂ ਜੀ, ਦਿਖਾਇਆ, ਕਹਿੰਦੇ ਜੀ ਸਰਜਰੀ ਹੋਊਗੀ, ਕਹਿੰਦੇ 4 ਲੱਖ ਰੁਪਈਆ ਜਮ੍ਹਾਂ ਕਰਾਓ, ਤੁਹਾਡੀ ਐਡ ਵੇਖ ਲਈ, ਪੜ੍ਹ ਲਈ।
ਅੱਛਾ
ਫਿਰ ਇਹ ਸੁਣ ਕੇ ਫਿਰ ਅਸੀਂ ਇੱਥੇ ਡਾਕਟਰ ਸਾਹਿਬ ਉਹਨਾਂ ਕੋਲ ਆ ਗਏ ਅਤੇ ਇੱਥੋਂ ਦਵਾਈ ਇੱਕ ਵਾਰ ਲਗਾਈ ਅਤੇ ਹੁਣ ਬਹੁਤ ਠੀਕ ਹੈ।
ਅੱਛਾ। ਆਪਰੇਸ਼ਨ ਤੋਂ, ਚੀਰ ਫਾੜ ਤੋਂ ਬਚ ਗਏ।
ਬਚ ਗਏ ਜੀ, ਮਹਾਰਾਜ ਬਚਾ ਗਿਆ।
ਕੀ ਬਾਤ ਹੈ।
ਹਾਂ।
ਬਹੁਤ ਜ਼ਿਆਦਾ ਜਿਹੜੀ ਬਾਡੀ ਦੇ ਵਿੱਚ ਸ਼ੂਗਰ ਵਧੀ ਹੋਈ ਉਹਨੂੰ ਬੈਲੈਂਸ ਕਰਦਾ ਹੈਗਾ, ਜਿੱਦਾਂ ਸਕਿਨ ਪ੍ਰੋਬਲਮ ਨੂੰ ਵੀ ਫਰੂਕੀ ਸਾਹਿਬ ਇਹ ਠੀਕ ਕਰਦਾ ਹੈਗਾ, ਤੇ ਸਭ ਤੋਂ ਦੁਨੀਆ ਦਾ ਪਾਵਰਫੁੱਲ ਜਿਹੜਾ ਹੈਗਾ ਬਲੱਡ ਪਿਊਰੀਫਾਇਰ ਵੀ ਹੈ ਇਹ।
ਠੀਕ ਹੈ, ਕੀ ਬਾਤ ਹੈ।
ਹਾਂਜੀ, ਬਲੱਡ ਨੂੰ ਸਾਫ਼ ਕਰਦਾ ਹੈਗਾ। ਫੁੱਲਾਂ ਤੋਂ ਇਹਦਾ ਅਰਕ ਤਿਆਰ ਕੀਤਾ ਗਿਆ ਹੈਗਾ। ਇਹਦੀਆਂ 5 ਬੂੰਦਾਂ ਇਦਾਂ ਸਿੱਧੀਆਂ ਜੀਭ ਤੇ ਪਾ ਦੇਣੀਆਂ ਹੈਗੀਆਂ ਇੱਦਾਂ।
ਅੱਛਾ, ਠੀਕ ਹੈ।
ਜਦੋਂ ਅੱਧੇ ਘੰਟੇ ਬਾਅਦ ਤੁਸੀਂ ਚੈੱਕ ਕਰੋਗੇ ਤਾਂ ਸ਼ੂਗਰ ਬਿਲਕੁਲ ਨਾਰਮਲ ਹੋਊਗੀ, ਜਿੱਦਾਂ ਆਪਾਂ ਟੈਬਲੇਟ ਨਾਲ ਇਹਨੂੰ ਨਾਰਮਲ ਕਰਦੇ ਹਾਂ। ਇੰਨਾ ਪਾਵਰਫੁੱਲ ਅਰਕ ਹੈ ਇਹ।
ਹਾਰਟ ਤੋਂ ਮੈਨੂੰ ਪ੍ਰੋਬਲਮ, ਮੇਨ ਨਾੜੀ ਹੁੰਦੀ ਜਿਹੜੀ, ਉਹ ਬਲੋਕ ਸੀ।
ਅੱਛਾ, ਮੇਨ ਨਾਲ। ਅੱਛਾ ਜੀ।
ਹਾਂ, ਉਹਨਾਂ ਨੇ ਸੂਈ ਪਾਈ ਸੀ, ਕਹਿੰਦੇ ਹੁਣ ਤੇਰੇ ਵੀ ਦੋ ਪੈਣਗੇ, ਸਟੰਟ ਪੈਣਗੇ। ਅਸੀਂ ਆਖਿਆ ਨਹੀਂ ਜੀ, ਹੁਣ ਨਹੀਂ ਪਾਉਣਾ, ਹਜੇ ਟਾਈਮ ਹੈ ਨਹੀਂ ਸਾਡੇ ਕੋਲੇ। ਸਾਡੇ ਰਿਸ਼ਤੇਦਾਰੀ 'ਚ ਕੋਈ ਦਵਾਈ ਲੈ ਗਿਆ ਸੀ ਇਹਨਾਂ ਕੋਲੋਂ, ਉਹ ਕਹਿੰਦੇ ਤੁਸੀਂ ਵੀ ਇੱਕ ਵਾਰੀ ਉੱਥੇ ਜਾਓ।
ਅੱਛਾ ਅੱਛਾ।
ਅਸੀਂ ਇੱਥੇ ਆ ਗਏ ਹਾਂ, ਪਹਿਲੀ ਵਾਰੀ ਦਵਾਈ ਲਗਾਈ, ਉਹ ਤੋਂ ਬਾਅਦ ਮੇਰੇ ਪੀੜ ਪੂੜ ਕੁਛ ਨਹੀਂ ਹੋਇਆ ਗਾ, ਠੀਕ।
ਇੱਕ ਵਾਰ ਨਾਲ ਹੀ?
ਇੱਕ ਨਾਲ ਹੀ ਹਾਂ, ਦੂਜੀ ਵਾਰ ਆਇਆ ਮੈਂ।
ਮਤਲਬ ਤੁਹਾਡੇ ਵੀ ਫਿਰ ਤਾਂ ਬਾਪੂ ਜੀ ਵਾਂਗੂ ਜਿਹੜੀ ਚੀਰ ਫਾੜ ਹੈਗੀ ਉਹ ਬਚ ਗਈ ਹੈ।
ਬਿਲਕੁਲ ਜੀ, ਬਿਲਕੁਲ।
ਜਿਹੜਾ ਨੁਸਖਾ ਹੈਗਾ, ਜਿਹੜਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਇਹ ਬੱਤੀ ਗੁੱਲ ਸ਼ੂਗਰ ਵਧੀ ਹੋਈ ਦੀ, ਉਹ ਕਿਵੇਂ ਕਰਨੀ ਹੈ? ਕੀ ਬਾਤ ਹੈ, ਕੀ ਬਾਤ।
ਕੋਸੇ ਪਾਣੀ ਨਾਲ ਇਹਨੂੰ ਦੇਖੋ ਫਰੂਕੀ ਸਾਹਿਬ, ਡੋਜ਼ ਵੀ ਇਹਦੀ ਦਰਸ਼ਕਾਂ ਨੂੰ ਦੱਸ ਦਿੰਦੇ ਆ, ਲਓ 10 ਤੋਂ 15 ਦਿਨ ਦੇ ਵਿੱਚ ਵਿੱਚ ਇਹ ਵੀ ਸ਼ੂਗਰ ਨੂੰ ਮੈਨੇਜ ਕਰ ਦੂਗਾ ਬਿਲਕੁਲ। ਇਹਨਾਂ ਚਾਰਾਂ ਚੋਂ 20-20 ਡ੍ਰੌਪ ਸਵੇਰੇ ਸ਼ਾਮ ਲੈਣੇ ਹੈਗੇ 10-10 ਮਿੰਟ ਦੇ ਫਰਕ ਨਾਲ, ਸ਼ੂਗਰ ਨੂੰ ਇਹ ਵੀ ਜੜ ਤੋਂ ਬਿਲਕੁਲ ਠੀਕ ਕਰ ਦੂ।
ਇਹ ਫੁੱਲ ਵਧੀ ਹੋਈ ਸ਼ੂਗਰ ਦੀ ਕਰ ਦੇਣਗੇ ਬੱਤੀ ਗੁੱਲ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੀ ਮੁਲਾਕਾਤ ਹੈਗੀ ਹੈ ਜਿਹੜੀ ਇੱਕ ਵਾਰ ਮੁੜ ਤੋਂ ਅਸੀਂ ਕਰਵਾਉਣ ਲੱਗੇ ਹਾਂ ਡਾਕਟਰ ਸੁਰਿੰਦਰ ਸ਼ਰਮਾ ਜੀ ਨਾਲ, health ਕੇਅਰ ਮੋਗਾ ਵਾਲੇ। ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਾਂਗੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਇਹ ਫੁੱਲ ਹੈਗੇ ਨੇ, ਇਹ ਵਧੀ ਹੋਈ ਸ਼ੂਗਰ ਦੀ ਬੱਤੀ ਗੁੱਲ ਕਰ ਦਿੰਦੇ ਨੇ, ਜਦੋਂ ਕਿ ਸਾਨੂੰ ਪਤਾ ਹੈ ਕਿ ਇਹ ਜਿਹੜੇ ਫੁੱਲ ਨੇ ਸਾਨੂੰ ਆਲੇ ਦੁਆਲੇ ਕਿਆਰੀਆਂ ਦੇ ਵਿੱਚ, ਸੜਕਾਂ ਦੇ ਆਲੇ ਦੁਆਲੇ, ਆਪਣੇ ਘਰਾਂ ਦੇ ਵਿੱਚ, ਬਾਗ ਬਗੀਚਿਆਂ 'ਚ ਆਪਣੇ ਆਪ ਹੋਏ ਮਿਲ ਜਾਂਦੇ ਨੇ ਤੇ ਅਸੀਂ ਇਹਨੂੰ ਹਲਕੇ 'ਚ ਲੈ ਜਾਂਦੇ ਸੀ, ਪਰ ਅੱਜ ਇਹ ਜਿਹੜੇ ਫੁੱਲ ਹੈਗੇ ਨੇ ਸ਼ੂਗਰ ਦੇ ਉੱਤੇ ਭਾਰੀ ਪੈਣ ਵਾਲੇ ਨੇ। ਸ਼ੁਰੂਆਤ ਕਰ ਲੈਂਦੇ ਹਾਂ ਅਸੀਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਅਸੀਂ ਇਹਨਾਂ ਨੂੰ ਤਾਂ ਇੱਕ ਆਮ ਜਿਹਾ ਫੁੱਲ ਅਸੀਂ ਸਮਝ ਕੇ ਕਈ ਵਾਰ ਪਾਣੀ ਵੀ ਨਹੀਂ ਦਿੰਦੇ ਵੀ ਚਲੋ ਇਹ ਤਾਂ ਆਪਣੇ ਆਪ ਹੋਈ ਜਾਣਗੇ, ਤੇ ਤੁਸੀਂ ਕਹਿ ਰਹੇ ਹੋ ਵੀ ਇਹ ਬੜੀ ਕੀਮਤੀ ਸ਼ੈ ਹੈਗੀ ਜਿਨ੍ਹਾਂ ਦੇ ਘਰਾਂ ਦੇ ਵਿੱਚ, ਕਿਆਰੀਆਂ ਦੇ ਵਿੱਚ, ਸਾਡੇ ਬਾਹਰ ਸੜਕਾਂ ਤੇ ਆਪਣੇ ਆਪ ਹੋ ਜਾਂਦੇ, ਇਹਨੂੰ ਬੀਜਣ ਦੀ ਲੋੜ ਨਹੀਂ ਹੁੰਦੀ ਜੀ। ਇਹ ਕਾਹਦੇ ਫੁੱਲ ਨੇ, ਕੀ ਹੈ ਜੀ ਇਹ?
ਬਿਲਕੁਲ ਫਰੂਕੀ ਸਾਹਿਬ, ਇਹ ਹੈਗਾ ਵਾ ਜਿਹੜਾ ਫੁੱਲ ਵੇਖਣ ਨੂੰ ਕਿੰਨਾ ਵਧੀਆ ਲੱਗ ਰਿਹਾ, ਪਰ ਇਹ ਸਦਾ ਬਹਾਰ ਦਾ ਫੁੱਲ ਆ ਜਾਂ ਸਦਾ ਬਹਾਰ।
ਠੀਕ, ਸਦਾ ਬਹਾਰ, ਮਤਲਬ ਸਦੀ ਬਹਾਰ ਰਹੇਗੀ।
ਹਾਂਜੀ, ਹਰ ਮੌਸਮ 'ਚ ਹਰ ਰੁੱਤ ਦੇ ਵਿੱਚ ਤੁਹਾਨੂੰ ਮਿਲੂਗਾ ਤੇ ਇਹ ਤਾਂ ਹੀ ਖਿੜਿਆ ਹੀ ਮਿਲੂਗਾ।
ਠੀਕ ਹੈ,
ਤੇ ਇਹਦੇ ਵਾਸਤੇ, ਇਹ ਸ਼ੂਗਰ ਵਾਸਤੇ ਬਹੁਤ ਰਾਮਬਾਣ ਨੁਸਖਾ ਅੱਜ ਦਰਸ਼ਕਾਂ ਨੂੰ ਦੇਵਾਂਗੇ ਆਪਾਂ।
ਮਤਲਬ ਫੁੱਲਾਂ ਦੇ ਜ਼ਰੀਏ।
ਹਾਂਜੀ, ਫੁੱਲਾਂ ਦੇ ਜ਼ਰੀਏ।
ਪਰ ਇਸੇ ਕਰਕੇ ਡਾਕਟਰ ਸਾਹਿਬ ਇਹਨੂੰ ਤਾਂ ਬਹੁਤ ਵੀ ਹੋਰ ਨਾਮ ਵੀ ਹੈਗੇ ਨੇ ਜਿਹੜੇ ਇਹਨੂੰ ਜਾਣੇ ਜਾਂਦੇ ਨੇ, ਜ਼ਿਆਦਾਤਰ ਇਹਨੂੰ ਕਲਿਆਣਕਾਰੀ ਵੀ ayurveda ਦੇ ਵਿੱਚ ਕਿਹਾ ਗਿਆ, ਉਹਦਾ ਕੀ ਕਾਰਨ ਹੈ ਜੀ?
ਕਲਿਆਣਕਾਰੀ ਤਾਂ ਗਿਆ ਵੀ ਸਾਰੇ ਰੋਗਾਂ ਦਾ ਕਲਿਆਣ ਕਰਦਾ ਵਾ ਇਹ।
ਠੀਕ ਹੈ,
ਬਹੁਤ ਜ਼ਿਆਦਾ ਜਿਹੜੀ ਬਾਡੀ ਦੇ ਵਿੱਚ ਸ਼ੂਗਰ ਵਧੀ ਹੋਈ ਉਹਨੂੰ ਬੈਲੈਂਸ ਕਰਦਾ ਹੈਗਾ। ਜਿੱਦਾਂ ਸਕਿਨ ਪ੍ਰੋਬਲਮ ਨੂੰ ਵੀ ਫਰੂਕੀ ਸਾਹਿਬ ਇਹ ਠੀਕ ਕਰਦਾ ਹੈਗਾ, ਤੇ ਸਭ ਤੋਂ ਦੁਨੀਆ ਦਾ ਪਾਵਰਫੁੱਲ ਜਿਹੜਾ ਹੈਗਾ ਬਲੱਡ ਪਿਊਰੀਫਾਇਰ ਵੀ ਹੈ ਇਹ।
ਠੀਕ ਹੈ, ਠੀਕ ਹੈ, ਕਿਆ ਬਾਤ, ਕਿਆ ਬਾਤ।
ਹਾਂਜੀ, ਬਲੱਡ ਨੂੰ ਸਾਫ਼ ਕਰਦਾ ਹੈਗਾ।
ਜੀ ਜੀ, ਚਲੋ ਅਸੀਂ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਕੋਲੋਂ ਅਸੀਂ ਸਮਝਾਂਗੇ। ਪਰ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਇਹ ਸ਼ੂਗਰ ਦੀ ਬੱਤੀ, ਵਧੀ ਹੋਈ ਸ਼ੂਗਰ ਦੀ ਬੱਤੀ ਗੁੱਲ ਕਰ ਦੇਣਗੇ, ਸਾਨੂੰ ਕਿਵੇਂ ਪਤਾ ਲੱਗੇ ਕਿ ਸਾਨੂੰ ਸ਼ੂਗਰ ਜਿਹੜੀ ਹੋਣ ਵਾਲੀ ਹੈ ਜਾਂ ਸਾਨੂੰ ਸ਼ੂਗਰ ਹੋ ਚੁੱਕੀ ਹੈ? ਉਹਦਾ ਕੁਝ ਪਤਾ ਲੱਗਣ ਦੇ ਕੁਝ ਚਾਂਸ ਹੁੰਦੇ ਨੇ ਬਗੈਰ ਟੈਸਟ ਕਰਾਏ?
ਹਾਂਜੀ, ਆਪਾਂ ਤਾਂ ਤੁਹਾਨੂੰ ਪਹਿਲਾਂ ਵੀ ਦਰਸ਼ਕਾਂ ਨੂੰ ਕਾਫੀ ਜਾਣਕਾਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦਿੱਤੀ ਵੀ ਅਸੀਂ ਜਿਹੜੇ ਸਿੰਪਟਮ ਦੇ ਅਕੋਰਡਿੰਗ ਦੇਖਦੇ ਵੀ ਪੇਸ਼ੈਂਟ ਨੂੰ ਕੀ ਪ੍ਰੋਬਲਮ ਆ। ਕੋਈ ਅਸੀਂ ਰਿਪੋਰਟ ਜਾਂ ਕਿਸੇ ਤਰ੍ਹਾਂ ਦਾ ਕੋਈ ਟੈਸਟ ਅਸੀਂ ਨਹੀਂ ਕਰਵਾਉਂਦੇ। ਇਸੇ ਤਰ੍ਹਾਂ ਸ਼ੂਗਰ ਦੀਆਂ ਜਿਹੜੀਆਂ ਅਲਾਮਤਾਂ ਹੈਗੀਆਂ ਦਰਸ਼ਕਾਂ ਨੂੰ ਆਪਾਂ ਦੱਸ ਦਿੰਦੇ ਹਾਂ। ਜਿੱਦਾਂ ਮਰੀਜ਼ ਨੂੰ ਭੁੱਖ ਜ਼ਿਆਦਾ ਲੱਗਦੀ, ਵਾਰ-ਵਾਰ ਭੁੱਖ ਲੱਗਦੀ, ਹੁਣ ਖਾਣਾ ਖਾਧਾ 2 ਘੰਟੇ ਬਾਅਦ ਫਿਰ ਭੁੱਖ ਲੱਗ ਗਈ, ਇੱਕ ਤਾਂ ਇਹ ਸਿੰਪਟਮ ਹੁੰਦਾ।
ਠੀਕ ਹੈ,
ਇੱਕ ਫਰੂਕੀ ਸਾਹਿਬ ਹੁੰਦਾ ਪੇਸ਼ੈਂਟ ਨੂੰ ਜਿੱਦਾਂ ਪਿਸ਼ਾਬ ਵਾਰ-ਵਾਰ ਆਈ ਜਾਂਦਾ, ਦਿਨ 'ਚ 10-10 12-12 ਵਾਰੀ ਪਿਸ਼ਾਬ ਜਾਣਾ, ਉਹ ਵਧੀ ਹੋਈ ਸ਼ੂਗਰ ਦੇ ਨਾਲ ਜਿੱਦਾਂ ਬਾਥਰੂਮ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ, ਵਿੱਚ ਪਸ ਸੈੱਲ ਵੀ ਆਉਂਦੇ, ਕਿਸੇ ਨੂੰ ਸਮੈਲ ਆਉਂਦੀ ਆ, ਜਾਂ ਬਾਥਰੂਮ ਦੇ ਵਿੱਚ ਸਭ ਤੋਂ ਵੱਡਾ ਸਾਈਨ ਹੈਗਾ ਜਦੋਂ ਅਸੀਂ ਉੱਥੇ ਬਾਥਰੂਮ ਪਿਸ਼ਾਬ ਕਰਕੇ ਆਉਂਦੇ ਹਾਂ ਤੇ ਉੱਥੇ ਕੀੜੀਆਂ ਉਹਦੇ ਉੱਪਰ ਇਕੱਠੀਆਂ ਹੋ ਜਾਂਦੀਆਂ, ਉਹ ਵੀ ਸਮਝ ਲਓ ਉਸ ਬੰਦੇ ਨੂੰ ਸ਼ੂਗਰ ਹੈ।
ਉਹਦਾ ਕੀ ਕਾਰਨ ਹੁੰਦਾ ਡਾਕਟਰ ਸਾਹਿਬ? ਸ਼ੂਗਰ ਦੇ ਨਿਸ਼ਾਨ। ਜੀ ਜੀ,
ਜਿੱਦਾਂ ਇਹਦੇ ਨਾਲ ਕਿਡਨੀ ਜਿਹੜੇ ਖਰਾਬ ਹੋਣ ਦੇ ਸੰਕੇਤ ਵੀ ਮਿਲਦੇ ਹੈਗੇ, ਚਮੜੀ 'ਤੇ ਇਨਫੈਕਸ਼ਨ, ਵਜਨ ਦਾ ਘਟ ਜਾਣਾ, ਜਿੱਦਾਂ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ, ਜਾਂ ਆਪਾਂ ਪਹਿਲਾਂ ਵੀ ਜਾਣਕਾਰੀ ਦਿੱਤੀ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੱਧ ਰਿਹਾ, ਉਹ ਗੋਲੀ ਖਾ ਰਿਹਾ, ਉਹਨਾਂ ਨੂੰ ਸ਼ੂਗਰ ਹੋਊਗੀ ਹੋਊਗੀ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇਹ ਸ਼ੂਗਰ ਹੈਗੀ ਹੈ ਜਿਹੜੀ, ਤੁਸੀਂ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਕਿ ਨਾ ਤਾਂ ਮਿੱਠਾ ਖਾਣ ਨਾਲ ਸ਼ੂਗਰ ਹੁੰਦੀ ਹੈ, ਨਾ ਮਿੱਠਾ ਛੱਡਣ ਨਾਲ ਸ਼ੂਗਰ ਘਟਦੀ ਹੈ, ਉਹ ਕੀ ਫਾਰਮੂਲਾ ਦੱਸਿਆ ਸੀ ਤੁਸੀਂ?
ਬਿਲਕੁਲ ਜੀ, ਉਹ ਦਰਸ਼ਕਾਂ ਨੂੰ ਜਾਣਕਾਰੀ ਦੱਸਿਆ ਸੀ ਵੀ ਨਾ ਤਾਂ ਜਿਹੜਾ ਮਿੱਠਾ ਖਾਣ ਨਾਲ ਸ਼ੂਗਰ ਹੁੰਦੀ ਹੈ, ਨਾ ਮਿੱਠਾ ਛੱਡਣ ਨਾਲ ਸ਼ੂਗਰ ਠੀਕ ਹੁੰਦੀ ਹੈ।
ਠੀਕ ਹੈ
ਜਦੋਂ ਸਾਡੀ ਬਾਡੀ ਦੇ ਵਿੱਚ ਲੀਵਰ ਫੈਟੀ ਹੁੰਦਾ ਜਾਂ ਕਿਸੇ ਚੀਜ਼ ਨੂੰ ਹਜਮ ਨਹੀਂ ਕਰਦਾ, ਤੇ ਉਹਦੇ ਨਾਲ ਭਾਵੇਂ ਅਸੀਂ ਰੋਟੀਆਂ ਵੀ ਦੋ ਫੁਲਕੇ ਪ੍ਰਸ਼ਾਦੇ ਵਿੱਚ ਦੋ ਖਾ ਲੈਂਦੇ, ਉਹਦੇ ਨਾਲ ਵੀ ਸ਼ੂਗਰ ਲੈਵਲ ਵੱਧ ਜਾਂਦਾ ਹੈਗਾ।
ਜੀ ਜੀ ਜੀ। ਇਹ ਹੁੰਦੀ ਕੀ ਹੈ ਜੀ? ਸਾਨੂੰ ਥੋੜ੍ਹਾ ਜਿਹਾ ਜਿਹੜੇ ਦਰਸ਼ਕ ਜਾਣਨਾ ਚਾਹੁੰਦੇ ਨੇ, ਵੈਸੇ ਤਾਂ ਸਭ ਨੂੰ ਪਤਾ ਹੈ ਕਿ ਸ਼ੂਗਰ ਦੀ ਬਿਮਾਰੀ ਕੀ ਹੈ, ਫਿਰ ਵੀ ਜਿਨ੍ਹਾਂ ਨੂੰ ਲੱਗਦਾ ਹੈ ਕਿ ਜਾਂ ਜਿਨ੍ਹਾਂ ਨੂੰ ਨਹੀਂ ਇਲਮ ਹੈਗਾ ਕਿ ਇਸ ਤਰ੍ਹਾਂ ਦੀ ਬਿਮਾਰੀ ਨੂੰ ਸ਼ੂਗਰ ਕਹਿੰਦੇ ਨੇ, ਇਹ ਹੁੰਦੀ ਕਿਉਂ ਹੈ ਜੀ?
ਬਲੱਡ ਦੇ ਵਿੱਚ ਫਰੂਕੀ ਸਾਹਿਬ ਜਿੱਦਾਂ ਗਲੂਕੋਜ਼ ਦੀ ਮਾਤਰਾ ਵੱਧ ਜਾਂਦੀ ਹੈ, ਮਿੱਠਾ, ਹਾਂ, ਮਿੱਠੇ ਦੀ ਮਾਤਰਾ ਵੱਧ ਜਾਂਦੀ ਆ, ਤੇ ਜਿੱਦਾਂ ਅਬਜ਼ੌਰਬ ਬਾਡੀ ਕਰਨੀ ਛੱਡ ਦਿੰਦੀ ਆ, ਇਨਸੂਲਿਨ ਦੀ ਮਾਤਰਾ ਘੱਟ ਜਾਂਦੀ ਆ, ਜਾਂ ਆਪਣੇ ਜਿਹੜੀ ਪੈਨਕ੍ਰੀਆ ਇਨਸੂਲਿਨ ਘੱਟ ਬਣਾਉਂਦੀ ਹੈਗੀ, ਜੋ ਆਪਾਂ ਖਾਂਦੇ ਆ ਉਹ ਜਿਹੜਾ ਸ਼ੂਗਰ ਲੈਵਲ ਵੱਧ ਜਾਂਦਾ, ਉਹਨੂੰ ਉਹ ਹਜਮ ਨਹੀਂ ਕਰਦੀ ਹੈਗੀ।
ਠੀਕ ਹੈ, ਯਾਨੀ ਕਿ ਮਿੱਠਾ।
ਅੱਜ ਕੱਲ੍ਹ ਦੇ ਸਮੇਂ ਤੁਸੀਂ ਦੇਖਿਆ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਤਾਦਾਦ ਦੇ ਵਿੱਚ ਸ਼ੂਗਰ ਦੇ ਮਰੀਜ਼ ਪਾਏ ਜਾਂਦੇ, ਜੇ 5 ਤੋਂ 3 ਲੋਕਾਂ ਨੂੰ ਜਿਹੜੀ ਭਾਰਤ ਦੇ ਵਿੱਚ ਸ਼ੂਗਰ ਹੈਗੀ ਆ, ਇੰਨੀ ਵੱਡੀ ਤਾਦਾਦ ਹੈ ਇੰਡੀਆ ਦੇ ਵਿੱਚ ਇਹਦੀ।
ਠੀਕ ਜੀ ਜੀ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ, ਤੁਸੀਂ ਜਿਹੜਾ ਇੱਕ ਸਾਡੇ ਮਰੀਜ਼ ਇੱਥੇ ਬੈਠੇ ਸੀ, ਤੁਸੀਂ ਉਹਨਾਂ ਨੂੰ ਕਿਹਾ ਸੀ ਕਿ ਜਿਹੜੀ ਸ਼ੂਗਰ ਹੈਗੀ ਹੈ ਤੁਸੀਂ ਉਹਨੂੰ ਕੋਈ ਬਿਮਾਰੀ ਨਹੀਂ ਮੰਨਦੇ, ਸ਼ੂਗਰ ਨੇ ਤਾਂ ਜੀ ਦੁਨੀਆ ਬਿਮਾਰ ਕੀਤੀ ਪਈ ਹੈ, ਤੁਸੀਂ ਉਹਨੂੰ ਬਿਮਾਰੀ ਨਹੀਂ ਮੰਨਦੇ, ਇਹ ਕੀ ਗੱਲ ਹੈ ਜੀ?
ਇਹ ਗਲਤ ਲਾਈਫ ਸਟਾਈਲ ਹੁੰਦਾ ਫਰੂਕੀ ਸਾਹਿਬ, ਇਹਨੂੰ ਆਪਾਂ ਬਿਮਾਰੀ ਨਹੀਂ ਮੰਨ ਸਕਦੇ। ਜਿੱਦਾਂ ਗਲਤ ਖਾਣ ਪੀਣ ਨਾਲ ਸ਼ੂਗਰ ਦਾ ਲੈਵਲ ਜਿਹੜਾ ਬਾਡੀ ਦੇ ਵਿੱਚ ਵੱਧ ਜਾਂਦਾ ਹੈਗਾ। ਜ਼ਿਆਦਾਤਰ ਹੁਣ ਲੋਕ ਆਪਣੇ ਅੱਜ ਜਦੋਂ ਦਾ ਤੁਸੀਂ ਦੇਖਿਆ ਇੰਡੀਆ ਦੇ ਵਿੱਚ ਆਪਣੇ ਲੋਕ ਫਾਸਟ ਫੂਡ ਖਾਣ ਲੱਗੇ, ਜਿਹਦੇ ਪੀਜ਼ਾ, ਬਰਗਰ, ਬ੍ਰੈਡ ਵਾਲੀਆਂ ਚੀਜ਼ਾਂ, ਮੈਦੇ ਵਾਲੀਆਂ ਚੀਜ਼ਾਂ ਲੋਕ ਖਾ ਰਹੇ, ਉਹ ਹਜਮ ਨਹੀਂ ਹੋ ਰਹੀਆਂ। ਉਹਦੇ ਨਾਲ ਵੀ ਜਿਹੜਾ ਪੈਨਕ੍ਰੀਆ ਸਾਡੀ ਜਿਹੜੀ ਹੈ ਡੈਮੇਜ ਹੋ ਜਾਂਦੀ ਹੈ, ਇਨਸੂਲਿਨ ਬਣਾਉਣਾ ਘੱਟ ਕਰ ਦਿੰਦੀ ਹੈ ਜਾਂ ਬਿਲਕੁਲ ਡੈੱਡ ਹੋ ਜਾਂਦੀ ਹੈ, ਉਹਦੇ ਵਿੱਚ ਫਿਰ ਸ਼ੂਗਰ ਲੈਵਲ ਵੱਧ ਜਾਂਦਾ। ਸ਼ੂਗਰ ਦੇ ਵੀ ਦੋ ਜਿਹੜੇ ਟਾਈਪ 1, ਟਾਈਪ 2, ਦੋ ਤਰ੍ਹਾਂ ਦੀ ਸ਼ੂਗਰ ਹੁੰਦੀ ਫਰੂਕੀ।
ਉਹ ਕਿਵੇਂ ਜੀ? ਉਹ ਕੀ ਹੁੰਦੀ ਹੈ ਟਾਈਪ 1 ਟਾਈਪ 2 ਕੀ ਹੁੰਦੀ ਹੈ?
ਟਾਈਪ 1 ਸ਼ੂਗਰ ਜਿਹੜੀ ਹੁੰਦੀ ਜ਼ਿਆਦਾਤਰ ਬੱਚਿਆਂ 'ਚ ਦੇਖੀ ਜਾਂਦੀ ਹੈ। ਉਹਨਾਂ ਦੀ ਪੈਨਕ੍ਰੀਆ ਦੇ ਜਿਹੜੀ ਹੈਗੀ ਆ ਉਹ ਬੀਟਾ ਸੈੱਲ ਨਸ਼ਟ ਹੋ ਜਾਂਦੇ ਆ, ਜਿਹਦੇ ਨਾਲ ਪੈਨਕ੍ਰੀਆ ਇਨਸੂਲਿਨ ਬਣਾਉਣਾ ਬੰਦ ਕਰ ਦਿੰਦੀ ਹੈ ਤੇ ਸ਼ੂਗਰ ਲੈਵਲ ਬਾਡੀ ਦੇ ਵਿੱਚ ਵੱਧ ਜਾਂਦਾ। ਇਹ ਜ਼ਿਆਦਾਤਰ ਜਿੱਦਾਂ 18 ਸਾਲ ਤੋਂ ਛੋਟੇ ਬੱਚਿਆਂ ਦੇ ਵਿੱਚ, ਜਿੱਦਾਂ 5 ਸਾਲ ਦੇ, 8 ਸਾਲ ਦੇ, 10 ਸਾਲ ਦੇ, 12 ਸਾਲ ਦੇ ਬੱਚਿਆਂ ਨੂੰ ਜ਼ਿਆਦਾਤਰ ਟਾਈਪ 1 ਸ਼ੂਗਰ ਹੁੰਦੀ ਹੈ।
ਠੀਕ ਕਰ ਦਿੰਦੇ ਹੋ ਤੁਸੀਂ
ਬਿਲਕੁਲ ਠੀਕ ਕਰਦੇ ਨੇ, ਅਸੀਂ ਇਨਸੂਲਿਨ ਬੰਦ ਕਰਵਾਏ ਹੈਗੇ ਸ਼ੂਗਰ ਬਿਲਕੁਲ ਕਰਵਾਏ।
ਬੱਚਿਆਂ ਦੇ?
ਸਭ ਤੋਂ ਸਾਡੇ ਕੋਲੇ ਸਭ ਤੋਂ ਛੋਟਾ ਬੱਚਾ ਜਿਹੜਾ 4 ਸਾਲ ਦਾ ਯੂਕੇ ਦੇ ਵਿੱਚ ਠੀਕ ਹੋਇਆ ਸੀਗਾ, ਉਹਨੂੰ ਵੀ ਜਿੱਦਾਂ ਹੈਗਾ ਜਨਮ ਵੇਲੇ ਤੋਂ ਹੀ ਸ਼ੂਗਰ ਸੀਗੀ, ਉਹਦਾ ਅਸੀਂ ਜਿੱਦਾਂ 45-50 ਯੂਨਿਟ ਇਨਸੂਲਿਨ ਲੱਗਦਾ ਸੀ, ਅਸੀਂ ਬੰਦ ਕਰਵਾ ਦਿੱਤਾ ਮੈਡੀਸਨ ਨਾਲ।
ਕੀ ਬਾਤ।
ਹਾਂਜੀ,
ਅੱਛਾ, 2 ਸ਼ੂਗਰ ਜਿਹੜੀ ਇੱਕ ਤਾਂ ਟਾਈਪ 1, ਇਹ ਟਾਈਪ 2 ਵੀ ਕਿਹੜੀ ਤੁਸੀਂ ਦੱਸ ਰਹੇ ਜੀ, ਉਹ ਕੀ ਹੁੰਦਾ ਜੀ?
ਟਾਈਪ 2 ਸ਼ੂਗਰ ਜਿਹੜੀ ਆ ਉਹਦਾ ਜਿਹੜੇ ਉਹ ਜ਼ਿਆਦਾ ਲੋਕਾਂ ਨੂੰ ਹੈਗੀ, 90 ਤੋਂ 95% ਲੋਕਾਂ ਨੂੰ ਟਾਈਪ 2 ਸ਼ੂਗਰ ਹੁੰਦਾ।
ਠੀਕ ਹੈ, ਮਤਲਬ ਜ਼ਿਆਦਾਤਰ ਟਾਈਪ 2 ਹੁੰਦੀ ਹੈ।
ਹਾਂਜੀ, ਜ਼ਿਆਦਾਤਰ ਟਾਈਪ 2 ਹੀ ਹੁੰਦੀ ਫਰੂਕੀ ਸਾਹਿਬ। ਉਹਦੇ ਵਿੱਚ ਜਿਹੜਾ ਬਾਡੀ ਦੇ ਵਿੱਚ ਇਨਸੂਲਿਨ ਤਾਂ ਬਣ ਰਿਹਾ, ਪਰ ਉਹਦੀ ਮਾਤਰਾ ਘੱਟ ਹੁੰਦੀ ਹੈ, ਇਨਸੂਲਿਨ ਜਿਹੜੀ ਪੈਨਕ੍ਰੀਆ ਘੱਟ ਬਣਾ ਰਹੀ ਹੁੰਦੀ ਹੈ, ਉਹਨੂੰ ਟਾਈਪ 2 ਸ਼ੂਗਰ ਕਹਿੰਦੇ ਆ। ਤੇ ਜਾਂ ਜ਼ਿਆਦਾਤਰ ਜਿੱਦਾਂ ਆਪਾਂ ਦੇਖਦੇ ਹਾਂ ਵੀ ਜੀਨਸ ਤੋਂ ਵੀ ਜਿੱਦਾਂ ਵੀ ਪਿਓ ਨੂੰ ਸ਼ੂਗਰ ਹੋ ਗਈ, ਅੱਗੇ ਮੁੰਡੇ ਨੂੰ ਹੋ ਗਈ, ਅੱਗੇ ਉਹਦੇ ਬੱਚਿਆਂ ਨੂੰ ਹੋ ਗਈ, ਇਹ ਚੀਜ਼ ਵੀ ਹੈਗੀ ਆ।
ਠੀਕ ਹੈ, ਜੀਨਸ ਜੀਨਸ ਵੈਰੀ ਕਰਦੇ ਨੇ।
ਜੀਨਸ ਤੋਂ ਜੀਨਸ ਵੈਰੀ ਕਰਦੇ ਆ, ਜਾਂ ਹਾਈ ਬੀਪੀ ਨਾਲ ਸ਼ੂਗਰ ਹੋ ਜਾਂਦੀ ਹੈ, ਤੀਸਰਾ ਗਲਤ ਲਾਈਫ ਸਟਾਈਲ ਨਾਲ ਹੋ ਜਾਂਦੀ ਹੈ, ਜ਼ਿਆਦਾ ਓਵਰਵੇਟ ਨਾਲ ਸ਼ੂਗਰ ਹੋ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਮੇਨਟੇਨ ਕਰਕੇ ਰੱਖਣੀਆਂ ਪੈਣਗੀਆਂ।
ਪਰ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਹੈ ਇੱਥੇ, ਉਹ ਮੈਂ ਦੇਖਦਾ ਜੀ ਸਾਡੇ ਆਲੇ ਦੁਆਲੇ ਵੀ ਸਮਾਜ ਦਾ, ਅਸੀਂ ਵੀ ਸਮਾਜ ਦਾ ਹਿੱਸਾ, ਜਿਹਨੂੰ ਸ਼ੂਗਰ ਹੋਈ ਨਾ ਜੀ, ਉਹ ਸ਼ੂਗਰ ਹੋਣ ਤੋਂ ਬਾਅਦ ਕਹਿੰਦੇ ਜੀ ਬੀਪੀ ਦੀ ਵੀ ਪ੍ਰੋਬਲਮ ਆ ਗਈ, ਮੇਰੇ ਜੀ ਲੱਤਾਂ 'ਚ ਵੀ ਦਰਦ ਰਹਿਣ ਲੱਗ ਗਿਆ, ਮੇਰਾ ਜੀ ਸਿਰ ਵੀ ਦਰਦ ਰਹਿਣ ਲੱਗ ਗਿਆ, ਮੈਨੂੰ ਹਾਰਟ ਦੀ ਵੀ ਪ੍ਰੋਬਲਮ ਆ ਗਈ ਜੀ, ਮੈਨੂੰ ਕਬਜ਼ ਵੀ ਹੋ ਗਈ ਜੀ, ਮੈਨੂੰ ਪਿਆਸ ਵੀ ਬਹੁਤ ਜ਼ਿਆਦਾ ਲੱਗਣ ਲੱਗ ਗਈ ਜੀ। ਇਹ ਸਾਰੀਆਂ ਬਿਮਾਰੀਆਂ ਇਹ ਸ਼ੂਗਰ ਤੋਂ ਬਾਅਦ ਕਿਉਂ ਇਕੱਠੀਆਂ ਹੋ ਜਾਂਦੀਆਂ ਨੇ ਜੀ ਇੰਨੀਆਂ?
ਫਰੂਕੀ ਸਾਹਿਬ, ਜਿਹੜੀ ਸ਼ੂਗਰ ਹੈ ਨਾ, ਘੁਣ ਵਾਂਗ ਬਾਡੀ ਨੂੰ ਖਤਮ ਕਰ ਦਿੰਦੀ ਹੈ। ਸਾਰੇ ਸਰੀਰ ਦੇ ਕੱਲੇ ਕੱਲੇ ਅੰਗ ਦੇ ਉੱਪਰ ਇਹਦਾ ਬੁਰਾ ਪ੍ਰਭਾਵ ਪੈਂਦਾ। ਨਿਗਾਹ ਵੀ ਘਟਦੀ ਹੈ, ਲੀਵਰ ਵੀ ਡੈਮੇਜ ਹੁੰਦਾ, ਲੱਤਾਂ ਬਾਹਾਂ ਦੀਆਂ ਨਸਾਂ ਵੀ ਜਿਹੜੀਆਂ ਕਮਜ਼ੋਰ ਹੁੰਦੀਆਂ, ਹਾਰਟ, ਕਿਡਨੀ, ਲੀਵਰ ਸਭ ਤੇ ਇਹਦਾ ਬੁਰਾ ਅਸਰ ਪੈਂਦਾ। ਪਰ ਉਹ ਤੋਂ ਜ਼ਿਆਦਾ ਲੋਕ ਉਹ ਜ਼ਿਆਦਾ ਬਿਮਾਰ ਹੁੰਦੇ ਨੇ ਜਿਹੜੇ ਸ਼ੂਗਰ ਦੀਆਂ ਗੋਲੀਆਂ ਜਾਂ ਇਨਸੂਲਿਨ ਨਾਲ ਇਹਨੂੰ ਬੈਲੈਂਸ ਕਰਦੇ ਹੈਗੇ। ਜੇ ayurveda ਦੇ ਤਰੀਕੇ ਨਾਲ ਜਾਂ ਇਲੈਕਟ੍ਰੋਪੈਥੀ ਜਿਹਦਾ ਬਹੁਤ ਵਧੀਆ ਇਲਾਜ ਹੈ, ਜੇ ਇਹ ਕਰਵਾਇਆ ਜਾਵੇ ਤੇ ਜਿੰਨੀ ਵੀ ਡੈਮੇਜ ਕੀਤਾ ਹੋਇਆ ਸ਼ੂਗਰ ਦੇ ਅੰਦਰ, ਉਹ ਸਾਰੇ ਦੀ ਭਰਪਾਈ ਜਿਹੜੀ ਇਲੈਕਟ੍ਰੋਪੈਥੀ ਕਰਦੀ।
ਮਤਲਬ ਸ਼ੂਗਰ ਰਿਵਰਸਲ ਕੀਤੀ ਜਾ ਸਕਦੀ?
ਰਿਵਰਸ ਕੀਤੀ ਜਾ ਸਕਦੀ, ਜਿੰਨਾ ਹੋਇਆ ਨੁਕਸਾਨ ਬਾਡੀ ਦੇ ਵਿੱਚ ਉਹਨੂੰ ਵੀ ਇਹ ਠੀਕ ਕੀਤਾ ਜਾ ਸਕਦਾ।
ਅੱਛਾ, ਰਿਪੇਅਰ ਕੀਤਾ ਜਾ ਸਕਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਫਿਰ ਤਾਂ ਡਾਕਟਰ ਸਾਹਿਬ ਇਹਦਾ ਮਤਲਬ ਇਹ ਹੋਇਆ ਵੀ ਜਿਹੜੀ ਇਹ ਸ਼ੂਗਰ ਹੈ, ਸਮਝ ਲਓ ਵੀ ਸਲੋ ਪੁਆਇਜ਼ਨ ਦੀ ਤਰ੍ਹਾਂ ਤੁਹਾਡੇ ਸਰੀਰ ਦੇ ਵਿੱਚ ਕੰਮ ਕਰਦੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਕਰਦੀ ਆ ਜੀ। ਬਾਕੀ ਹਜ਼ਾਰਾਂ ਪੇਸ਼ੈਂਟ ਜਿਹੜੇ ਹੈਗੇ ਲਾਭ ਲੈ ਚੁੱਕੇ ਆ। ਜਿੱਦਾਂ ਜਿੱਦਾਂ ਅਸੀਂ ਪੇਸ਼ੈਂਟ ਨੂੰ 20 ਦਿਨ ਦੀ ਵੀ ਮੈਡੀਸਨ ਦਿੰਦੇ ਫਰੂਕੀ ਸਾਹਿਬ, ਤੇ ਉਹ ਅਗਲੀ ਵਾਰ 20 ਦਿਨ ਬਾਅਦ ਜਾ ਕੇ ਸਾਨੂੰ ਕਹਿੰਦਾ 500 ਸ਼ੂਗਰ ਵਾਲਾ ਵੀ ਤੁਹਾਡੇ ਸਾਹਮਣੇ ਕਿੰਨੇ ਟੈਸਟੀਮੋਨੀਅਲ ਦਿੱਤੇ ਹੈਗੇ, ਕਹਿੰਦਾ ਹੁਣ ਤਾਂ 200 ਤੇ ਆ ਗਈ, ਕਹਿੰਦਾ 150 ਤੇ ਆ ਗਈ ਹੈ। ਕਿਸੇ ਨੂੰ 40 ਦਿਨ ਬਾਅਦ ਜਾ ਕੇ ਬਿਲਕੁਲ ਨਾਰਮਲ ਹੋ ਜਾਂਦੀ, ਕਿਸੇ ਨੂੰ 20 ਦਿਨ ਬਾਅਦ ਜਾ ਕੇ ਨਾਰਮਲ ਹੋ ਜਾਂਦੀ ਹੈ। ਬਾਕੀ ਹੁਣ ਤਾਂ ਐਡਵਾਂਸ ਜਿਹੜੀਆਂ ਹੈਗੇ ਅਰਕ ਆਪਣੇ ਕੋਲੇ ਆ ਗਏ ਹੈਗੇ, ਉਹ ਟੈਬਲੇਟ ਨਾਲੋਂ ਵੀ ਪਹਿਲਾਂ ਕੰਮ ਕਰਦੇ ਆ ਸ਼ੂਗਰ ਨੂੰ ਬੈਲੈਂਸ ਕਰਨ 'ਚ।
ਅੱਛਾ, ਮਤਲਬ ਟੈਬਲੇਟ ਨਾਲੋਂ ਪਹਿਲਾਂ ਅਰਕ ਕੰਮ ਕਰਦੇ ਨੇ ਜੀ? ਉਹ ਕਿਹੜੇ ਜੀ?
ਬਿਲਕੁਲ ਕਰਦੇ, ਬਿਲਕੁਲ ਕਰਦੇ ਜੀ। ਆਹ ਦੇਖੋ ਜਿੱਦਾਂ ਸਦਾ ਬਹਾਰ ਦਾ ਅਰਕ ਹੈਗਾ ਵਾ।
ਠੀਕ, ਅੱਛਾ, ਇਸੇ ਫੁੱਲਾਂ ਦਾ ਅਰਕ ਹੈ।
ਹਾਂਜੀ ਹਾਂਜੀ ਹਾਂਜੀ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦੇ ਆ, ਸਦਾ ਬਹਾਰ ਦੇ ਫੁੱਲ ਆ, ਇਹ ਫੁੱਲਾਂ ਤੋਂ ਇਹਦਾ ਅਰਕ ਤਿਆਰ ਕੀਤਾ ਗਿਆ ਹੈਗਾ।
ਠੀਕ ਹੈ,
ਅਸੀਂ ਸ਼ੂਗਰ ਜਿਹੜਾ ਹੁਣ ਪੇਸ਼ੈਂਟ ਕਈ ਵਾਰੀ ਸਾਨੂੰ ਸਵਾਲ ਕਰ ਦਿੰਦੇ ਵੀ ਟੈਬਲੇਟ ਤੋਂ ਪਹਿਲਾਂ ਤੁਸੀਂ ਕਿੱਦਾਂ ਕਰ ਸਕਦੇ ਹੋ, ਤੇ ਬੈਠ ਕੇ ਇੱਥੇ ਪੇਸ਼ੈਂਟ ਦੇ ਜਿੱਦਾਂ ਅਸੀਂ ਸ਼ੂਗਰ ਚੈੱਕ ਕਰਦੇ ਨੇ, 400 450 ਆ ਗਈ ਮੰਨ ਲਓ, ਇਹਦੀਆਂ 5 ਬੂੰਦਾਂ ਇੱਦਾਂ ਸਿੱਧੀਆਂ ਜੀਭ ਤੇ ਪਾ ਦੇਣੀਆਂ ਹੈਗੀਆਂ ਇੱਦਾਂ।
ਅੱਛਾ, ਠੀਕ ਹੈ ਜੀ।
ਇੱਦਾਂ 5 ਬੂੰਦਾਂ ਜੀਭ ਤੇ ਪਾ ਤੀਆਂ, ਜਦੋਂ ਅੱਧੇ ਘੰਟੇ ਬਾਅਦ ਤੁਸੀਂ ਚੈੱਕ ਕਰੋਗੇ ਤੇ ਸ਼ੂਗਰ ਬਿਲਕੁਲ ਨਾਰਮਲ ਹੋਊਗੀ, ਜਿੱਦਾਂ ਆਪਾਂ ਟੈਬਲੇਟ ਨਾਲ ਇਹਨੂੰ ਨਾਰਮਲ ਕਰਦੇ ਹਾਂ। ਇੰਨਾ ਪਾਵਰਫੁਲ ਅਰਕ ਹੈ। ਹਾਂਜੀ,
ਕਿਆ ਬਾਤ ਹੈ, ਕਿਆ ਬਾਤ ਹੈ ਡਾਕਟਰ ਸਾਹਿਬ। ਅੱਛਾ, ਇੱਕ ਹੋਰ ਬੜਾ ਅਹਿਮ ਚੀਜ਼ ਹੈ, ਜਿਸ ਬੰਦੇ ਨੂੰ ਸ਼ੂਗਰ ਹੁੰਦੀ ਹੈ ਜੀ ਡਾਕਟਰ ਸਾਹਿਬ, ਉਹਦੇ ਕਿਹੜੇ ਅੰਗ ਸਭ ਤੋਂ ਪਹਿਲਾਂ ਖਰਾਬ ਹੋ ਸਕਦੇ ਨੇ?
ਸ਼ੂਗਰ ਦੇ ਨਾਲ ਫਰੂਕੀ ਸਾਹਿਬ ਸਭ ਤੋਂ ਜ਼ਿਆਦਾ ਬੁਰਾ ਪ੍ਰਭਾਵ ਕਿਡਨੀਆਂ ਤੇ ਪੈਂਦਾ। ਅਸੀਂ ਪੇਸ਼ੈਂਟ ਦੇਖੇ ਆ ਬਹੁਤ ਜ਼ਿਆਦਾ ਜਿਨ੍ਹਾਂ ਦਾ ਜਿਹੜਾ ਹੈ ਕ੍ਰੀਏਟੀਨਾਈਨ ਲੈਵਲ ਵਧਿਆ ਹੈਗਾ, ਬਾਥਰੂਮ ਉਹਨਾਂ ਨੂੰ ਘੱਟ ਆ ਰਿਹਾ, ਨਾਲ ਬਲੱਡ ਯੂਰੀਆ ਵੱਧ ਗਿਆ ਹੈਗਾ। ਜਦੋਂ ਬਾਥਰੂਮ ਘੱਟ ਆ ਜਾਂਦਾ ਫਿਰ ਪੈਰਾਂ ਤੇ ਸਵੈਲਿੰਗ ਆ ਜਾਂਦੀ ਫਰੂਕੀ ਸਾਹਿਬ, ਫਿਰ ਜਿਹੜਾ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਫਿਰ ਜੇ ਉਹ ਡਾਕਟਰਾਂ ਤੋਂ ਇਲਾਜ ਕਰਵਾ ਲਿਆ ਐਲੋਪੈਥੀ ਦਾ, ਉਹ ਫਿਰ ਇਹ ਦੇਖੋ ਕਿੱਡੀ ਵੱਡੀ ਸਮੱਸਿਆ ਖੜੀ ਹੋ ਜਾਂਦੀ ਪੇਸ਼ੈਂਟ ਨੂੰ। ਫਿਰ ਉਹ ਕਹਿੰਦੇ ਤੁਸੀਂ ਪਾਣੀ ਅੱਧਾ ਲੀਟਰ ਪੀਣਾ, 1 ਲੀਟਰ ਪੀਣਾ।
ਦੇਖੋ, ਆਪਾਂ ਖਾਣਾ ਤਾਂ ਖਾਧੇ ਤੋਂ ਬਿਨਾਂ ਸਾਰ ਸਕਦੇ, ਪਰ ਪਾਣੀ ਤੋਂ ਬਿਨਾਂ ਕਿੱਦਾਂ ਸਾਰ ਸਕਦੇ? ਸਾਡੇ ਕੋਲ ਪੇਸ਼ੈਂਟ ਆਉਂਦੇ, ਦੇਖੋ ਜੀ, ਕਹਿੰਦੇ 1 ਲੀਟਰ ਪਾਣੀ ਦਿਨ ਚ ਪੀਂਦੇ ਆ। ਫਿਰ ਅਸੀਂ ਉਹਨਾਂ ਨੂੰ ਜਦੋਂ ਮੈਡੀਸਨ ਦਿੰਦੇ ਹਾਂ, ਆਪਣੀ ਮੈਡੀਸਨ ਵੀ ਹੁਣ ਜੇ ਅਸਕਰ 4-5 ਸ਼ੀਸ਼ੀਆਂ ਇੰਨਾ ਇੰਨਾ ਪਾਣੀ ਪਾ ਕੇ ਲੈਣੀਆਂ ਤੇ ਦਿਨ ਚ 2 ਵਾਰੀ ਲਈ, ਫੇਰ ਵੀ ਅੱਧਾ ਲੀਟਰ ਪਾਣੀ ਤਾਂ ਚਲਿਆ ਗਿਆ।
ਠੀਕ ਹੈ, ਹਾਂਜੀ,
ਫਿਰ ਪੇਸ਼ੈਂਟ ਕਹਿਣਗੇ ਅਸੀਂ ਤਾਂ 1 ਲੀਟਰ ਪਾਣੀ ਪੀਣਾ ਹੈਗਾ ਤੇ ਫਿਰ ਹੁਣ ਕਿੱਦਾਂ ਕਰੀਏ? ਇਹਦੇ ਨਾਲ ਫਿਰ ਪਾਣੀ ਵੀ ਹਜਮ ਹੁੰਦਾ ਵਾ, ਬਾਥਰੂਮ ਵੀ ਪੂਰਾ ਆਉਂਦਾ ਹੈਗਾ। ਇਹ ਨਹੀਂ ਗੱਲ ਵੀ ਕਿਡਨੀਆਂ ਨੂੰ ਇਹ ਠੀਕ ਨਹੀਂ ਕਰਦੀ ਹੈਗੀ।
ਠੀਕ ਹੈ, ਠੀਕ ਹੈ ਜੀ ਜੀ ਜੀ।
ਹਾਂਜੀ।
ਤੇ ਫਿਰ ਇਹ ਕੀ ਚੀਜ਼ ਹੈਗੀ ਹੈ ਜੀ ਡਾਕਟਰ ਸਾਹਿਬ ਤੁਸੀਂ ਰੱਖੀ ਹੈ? ਇਹ ਕੀ ਚੀਜ਼ ਹੈਗੀ ਹੈ ਤੇ ਆਹ ਕਿਸ ਇਹ ਡਾਇਬੀਟੀਜ਼ ਕਿਉਰ ਕਿਟ ਇਹ ਕੀ ਹੈ ਜੀ?
ਇਹ ਫਰੂਕੀ ਸਾਹਿਬ ਡਾਇਬਟੀਜ਼ ਕਿਉਰ ਕਿੱਟ ਹੈਗੀ ਆ। ਇਹਦੇ ਵਿੱਚ ਜਿੱਦਾਂ ਦੇਖੋ 4 ਚੀਜ਼ਾਂ ਆਪਣੀਆਂ ਸਾਰੀਆਂ ਜਿੰਨੀਆਂ ਵੀ ਬੀਪੀ, ਸ਼ੂਗਰ, ਜਿੱਦਾਂ ਸਾਰੇ ਤਰ੍ਹਾਂ ਦੀ ਮੈਡੀਸਨ ਆਪਣੀ 4-4 ਸ਼ੀਸ਼ੀਆਂ ਦੀ ਕਿੱਟ ਹੁੰਦੀ ਆ।
ਅੱਛਾ, ਠੀਕ
ਆਹ ਦੇਖੋ, ਆਹ ਜਿੱਦਾਂ ਇੱਕ ਨੰਬਰ ਲਾਏ ਹੈਗੇ, 4 ਸ਼ੀਸ਼ੀਆਂ ਹੈਗੀਆਂ, 1, 2, 3, ਇੱਦਾਂ 4। ਇਹਨਾਂ ਚਾਰਾਂ ਚੋਂ 20-20 ਡ੍ਰੌਪ ਸਵੇਰੇ ਸ਼ਾਮ ਲੈਣੇ ਹੈਗੇ 10-10 ਮਿੰਟ ਦੇ ਫਰਕ ਨਾਲ। ਸ਼ੂਗਰ ਨੂੰ ਇਹ ਵੀ ਜੜ੍ਹ ਤੋਂ ਬਿਲਕੁਲ ਠੀਕ ਕਰ ਦੂਗੀ। ਅਸੀਂ ਇਹਦੇ 'ਚ ਡਾਇਬਟੀਜ਼ ਕੇਅਰ ਨਹੀਂ ਲਿਖਿਆ, ਨਾ ਡਾਇਬਟੀਜ਼ ਮੈਨੇਜ ਲਿਖਿਆ, ਇਸੇ ਕਰਕੇ ਡਾਇਬਟੀਜ਼ ਨੂੰ ਕਿਉਰ ਕਰਨ ਵਾਲੀ ਕਿੱਟ ਲਿਖਿਆ ਵੀ ਕਿਉਰ ਕਰੂਗੀ ਬਿਲਕੁਲ ਠੀਕ।
ਕਿੰਨੇ ਦਿਨਾਂ 'ਚ ਜੀ?
20 ਦਿਨ ਦੇ ਵਿੱਚ ਇਹ ਸ਼ੂਗਰ ਲੈਵਲ ਬਿਲਕੁਲ ਬੈਲੈਂਸ ਕਰ ਦਿੰਦੀ ਹੈਗੀ। ਜਿੰਨਾ ਮਰਜ਼ੀ ਸ਼ੂਗਰ ਵਧੀ ਹੋਵੇ ਇਹਨੇ ਬਿਲਕੁਲ ਨਾਰਮਲ ਕਰ ਦੇਣੀ ਹੈ। ਜੇ ਕੋਈ ਟੈਬਲੇਟ 2 ਖਾ ਰਿਹਾ, ਉਹਨੂੰ 8-10 ਦਿਨ ਦੇ ਵਿੱਚ ਇੱਕ ਟੈਬਲੇਟ ਤੇ ਲੈ ਆਉਣਾ ਤੇ 20 ਦਿਨ ਬਾਅਦ ਜਿਹੜੀ ਟੈਬਲੇਟ ਵੀ ਬੰਦ ਹੋ ਜਾਂਦੀ ਹੈ।
ਕਿਆ ਬਾਤ ਹੈ ਜੀ।
ਹਾਂਜੀ
ਜੀ ਜੀ ਡਾਕਟਰ ਸਾਹਿਬ, ਅੱਛਾ ਫਿਰ ਹੁਣ ਸਾਨੂੰ ਇਹ ਦੱਸੋ ਵੀ ਜਿਹੜਾ ਨੁਸਖਾ ਹੈਗਾ, ਜਿਹੜਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਇਹ ਬੱਤੀ ਗੁੱਲ ਸ਼ੂਗਰ ਵਧੀ ਹੋਈ ਦੀ, ਉਹ ਕਿਵੇਂ ਕਰਨੀ ਹੈ ਜੀ?
ਹਾਂਜੀ, ਦਰਸ਼ਕਾਂ ਦੀ ਜਾਣਕਾਰੀ ਲਈ ਦਿਖਾ ਦਿੰਦੇ ਆ। ਦੇਖੋ, ਸੁੱਕੇ ਹੋਏ ਸਦਾਬਹਾਰ ਦੇ ਫੁੱਲ ਆ। ਹਾਂਜੀ ਹਾਂਜੀ, ਇਹ ਸੁਕਾਏ ਹੋਏ ਆ ਸਦਾਬਹਾਰ ਦੇ ਫੁੱਲ।
ਓਕੇ, ਮਤਲਬ ਇਹ ਫੁੱਲ ਤੁਸੀਂ ਸੁਕਾਏ ਹੋਏ ਨੇ। ਠੀਕ ਹੈ,
ਇਹਨੂੰ ਇਦਾਂ ਲੈ ਲੈਣਾ, ਪਸਾਰੀ ਕੋਲੋਂ ਵੀ ਮਿਲ ਜਾਣਗੇ, ਨਹੀਂ ਤੇ ਘਰੋਂ ਲੈ ਕੇ ਤੁਸੀਂ ਨਾ ਧੁੱਪੇ ਸੁਕਾ ਲਓ ਇਹਨੂੰ, ਸੁਕਾ ਕੇ ਰੱਖ ਲੈਣੇ ਹੈਗੇ।
ਠੀਕ ਹੈ,
ਇਹਨੂੰ ਇਦਾਂ ਆਪਾਂ ਗ੍ਰਾਈਂਡਰ 'ਚ ਪਾ ਲੈਣਾ। ਦਰਸ਼ਕਾਂ ਨੂੰ ਆਪਾਂ ਬਣਾ ਕੇ ਨੁਸਖਾ ਦੱਸ ਦਿੰਨੇ ਆ।
ਠੀਕ ਹੈ।
ਆਹ ਦੇਖੋ।
ਮਤਲਬ ਤੁਸੀਂ ਦੇਖੋ ਵੀ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਇਹ ਫੁੱਲ ਹੈਗੇ ਨੇ ਸੁਕਾਏ ਹੋਏ ਸਦਾ ਬਹਾਰ ਦੇ, ਤੇ ਉਸ ਤੋਂ ਬਾਅਦ ਇਹਨਾਂ ਨੂੰ ਪੀਸਣਾ ਜੀ।
ਹਾਂਜੀ, ਇਹਨਾਂ ਨੂੰ ਪੀਸ ਲੈਣਾ। ਦੇਖੋ, ਇਦਾਂ ਗ੍ਰਾਈਂਡਰ 'ਚ ਪਾ ਕੇ ਸੁੱਕੇ ਹੋਏ ਫੁੱਲਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ।
ਠੀਕ ਹੈ, ਠੀਕ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਦੇਖੋ ਜਿਹੜਾ ਨੁਸਖਾ ਫਾਰਮੂਲਾ ਹੈ ਸਦਾ ਬਹਾਰ ਦੇ ਫੁੱਲਾਂ ਵਾਲਾ, ਸ਼ੂਗਰ ਘਟਾਉਣ ਵਾਲਾ, ਸ਼ੂਗਰ ਨੂੰ ਅਸੀਂ ਕਹਿ ਲਈਏ ਵਧੀ ਸ਼ੂਗਰ ਨੂੰ ਖਤਮ ਕਰਨ ਵਾਲਾ ਜਿਹੜਾ ਨੁਸਖਾ ਹੈ ਇੱਥੇ, ਉਹ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਬਣਾ ਰਹੇ ਨੇ।
ਲਓ, ਜਿੱਦਾਂ ਪਾ ਲਿਆ ਆਪਾਂ ਗ੍ਰਾਈਂਡਰ 'ਚ, ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ।
ਠੀਕ ਹੈ,
ਗ੍ਰਾਈਂਡ ਕਰਕੇ ਦਰਸ਼ਕਾਂ ਨੂੰ ਦਿਖਾ ਦਿੰਦੇ ਹਾਂ।
ਠੀਕ ਹੈ, ਸਾਰਾ ਨੁਸਖਾ ਹੀ ਬਣਾ ਕੇ ਦਿਖਾ ਦੇਣਾ ਜੀ।
ਹਾਂਜੀ, ਸਾਰਾ ਨੁਸਖਾ ਆਪਾਂ ਬਣਾ ਕੇ ਦਰਸ਼ਕਾਂ ਦੇ ਸਾਹਮਣੇ ਆਪਾਂ ਦਿਖਾ ਦਿੰਦੇ ਆਹ।
ਠੀਕ ਹੈ
ਦੇਖੋ, ਹੁਣ ਪਾ ਲਿਆ ਇਹਨੂੰ, ਇੱਦਾਂ ਗ੍ਰਾਈਂਡ ਕਰ ਲੈਣਾ ਹੈਗਾ। ਇਹਨੂੰ 5 ਮਿੰਟ 'ਚ ਇਹਨੇ ਗ੍ਰਾਈਂਡ ਹੋ ਜਾਣਾ ਤੇ ਗ੍ਰਾਈਂਡ ਕਰਨ ਤੋਂ ਬਾਅਦ ਆਪਾਂ ਦਰਸ਼ਕਾਂ ਨੂੰ ਦੱਸਾਂਗੇ ਕਿੱਦਾਂ ਇਹਨੂੰ ਲੈਣਾ ਹੈਗਾ, ਸੇਵਨ ਕਰਨ ਦਾ ਵੀ ਤੇ ਵਿਧੀ ਵੀ ਦੱਸਾਂਗੇ ਕਿ ਕਿੱਦਾਂ ਕਿੱਦਾਂ ਲੈਣਾ ਹੈਗਾ। ਦੇਖੋ ਜੀ,
ਬੜਾ ਝਟਪਟ ਤੁਹਾਡਾ ਤਾਂ ਜਿਹੜਾ ਗ੍ਰਾਈਂਡਰ ਹੈ ਜੀ।
ਬਿਲਕੁਲ ਝਟਪਟ ਆ ਵੇਖੋ ਪਾਊਡਰ ਬਣ ਗਿਆ।
ਠੀਕ ਹੋ ਗਿਆ,
ਪਾਊਡਰ ਬਣੇ ਤੋਂ ਬਾਅਦ ਇਹਨੂੰ ਆਪਾਂ ਦੇਖੋ ਕੱਢ ਲੈਣਾ ਹੈਗਾ, ਇਹਦੇ ਵਿੱਚ ਇੱਕ ਬਾਉਲ ਦੇ ਵਿੱਚ ਕੱਢ ਲਿਆ।
ਠੀਕ ਹੈ।
ਆਹ ਦੇਖੋ,
ਕੀ ਬਾਤ ਹੈ, ਕੀ ਬਾਤ ਹੈ। ਤੇ ਪਾਊਡਰ ਦਾ ਰੂਪ ਬਣ ਗਿਆ ਜੀ।
ਹਾਂਜੀ, ਪਾਊਡਰ ਦੇ ਰੂਪ। ਤੇ ਕੋਸੇ ਪਾਣੀ ਨਾਲ ਇਹਨੂੰ ਦੇਖੋ ਫਰੂਕੀ ਸਾਹਿਬ, ਡੋਜ਼ ਵੀ ਇਹਦੀ ਦਰਸ਼ਕਾਂ ਨੂੰ ਦੱਸ ਦਿੰਦੇ ਆ।
ਠੀਕ ਹੈ।
ਲਓ, ਇੰਨਾ ਇੱਕ ਚਮਚ ਸਵੇਰੇ ਲੈ ਲੈਣਾ ਖਾਲੀ ਪੇਟ, ਇੱਕ ਚਮਚ ਸ਼ਾਮ ਨੂੰ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਲੈਣਾ ਹੈਗਾ।
ਅੱਛਾ, ਅੱਧਾ ਘੰਟਾ ਪਹਿਲਾਂ।
ਹਾਂਜੀ, 10 ਤੋਂ 15 ਦਿਨ ਦੇ ਵਿੱਚ ਵਿੱਚ ਇਹ ਵੀ ਸ਼ੂਗਰ ਨੂੰ ਮੈਨੇਜ ਕਰ ਦੂਗਾ ਬਿਲਕੁਲ।
ਕੀ ਬਾਤ ਹੈ ਜੀ।
ਹਾਂਜੀ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਸਦਾਬਹਾਰ ਦੇ ਸੁੱਕੇ ਹੋਏ ਫੁੱਲਾਂ ਨਾਲ ਅਸੀਂ ਸ਼ੂਗਰ ਨੂੰ ਮੈਨੇਜ ਕਰ ਸਕਦੇ ਹਾਂ ਔਰ ਜਿਹੜੀ ਸ਼ੂਗਰ ਤੁਹਾਡੀ ਵੱਧ ਰਹੀ ਹੈ, ਜੋ ਹਜੇ ਜਿਨ੍ਹਾਂ ਨੂੰ ਸ਼ੂਗਰ ਤਾਜ਼ੀ ਤਾਜ਼ੀ ਹੋਈ ਹੈ, ਉਹ ਇਸ ਨਾਲ ਹੀ ਆਪਣਾ ਜਿਹੜਾ ਸ਼ੂਗਰ ਹੈਗੀ ਉਹ ਮੈਨੇਜ ਕਰ ਸਕਦੇ ਨੇ ਆਪਣੇ ਸਰੀਰ ਦੇ ਵਿੱਚ। ਪਰ ਕੁਝ ਕੁ ਲੋਕ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਉਹ ਲੈ ਕੇ ਆਏ ਸੀ ਇੱਥੇ ਤੇ ਹੁਣ ਉਹਨਾਂ ਦਾ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਨਾਲ ਕਿਹੋ ਜਿਹਾ ਤਜਰਬਾ ਹੈ। ਸੋ ਕੁਝ ਕੁ ਲੋਕ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਤਜਰਬਾ ਹੈ ਡਾਕਟਰ ਸ਼ਰਮਾ ਜੀ ਹੋਰਾਂ ਨਾਲ ਉਹ ਕਿੱਦਾਂ ਦਾ ਹੈ, ਕਿੱਦਾਂ ਦੀ ਸਿਹਤ ਉਹ ਲੈ ਕੇ ਆਏ ਸੀ ਇੱਥੇ ਤੇ ਹੁਣ ਉਹਨਾਂ ਨੂੰ ਸਿਹਤ ਦੇ ਵਿੱਚ ਕਿੰਨਾ ਕੁ ਰਿਲੀਫ ਮਿਲਿਆ। ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਹੈ ਤੁਹਾਡਾ?
ਨਮਸਕਾਰ ਜੀ। ਸੁਭਾਸ਼ ਚੰਦਰ ਜੀ, ਤੋਂ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ ਸੁਭਾਸ਼ ਜੀ? ਭਦੌੜ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਡਮ ਨੂੰ ਹਾਰਟ ਦੀ ਪ੍ਰੋਬਲਮ ਹੈ ਜੀ।
ਅੱਛਾ, ਕੀ ਪ੍ਰੋਬਲਮ ਕੀ ਹੈ ਜੀ?
ਸਟੰਟ ਪਏ ਵੇ ਜੀ।
ਅੱਛਾ,
ਹਾਂ, 2 ਸਾਲ ਹੋ ਗਏ, ਹਾਰਟ ਦੀ ਪ੍ਰੋਬਲਮ ਹੋ ਗਈ ਸੀ ਜੀ।
2 ਸਾਲ। ਅੱਛਾ, ਕੀ ਹੋਇਆ, ਸ਼ੁਰੂਆਤ ਕਿਵੇਂ ਹੋਈ ਸੀ ਸੁਭਾਸ਼ ਜੀ?
ਸ਼ੁਰੂਆਤ ਤਾਂ ਹੀ ਬਸ ਇਹਨਾਂ ਨੂੰ ਪਸੀਨਾ ਪਸੂਨਾ ਜ਼ਿਆਦਾ ਆਉਣ ਲੱਗ ਗਿਆ ਸੀ, ਤਰੇਲੀਆਂ ਆਉਣ ਲੱਗ ਗਈਆਂ, ਚੱਕਰ ਆਉਣ ਲੱਗ ਗਏ ਜੀ।
ਅੱਛਾ,
ਹਾਂ, ਇਹ ਸੀਗਾ ਜੀ।
ਤੇ ਹੁਣ ਤੁਸੀਂ ਅੱਜ ਪਹਿਲੀ ਵਾਰ ਆਏ ਹੋ ਇੱਥੇ?
ਸੈਕਿੰਡ ਟਾਈਮ ਆਇਆ ਜੀ।
ਸੈਕਿੰਡ ਟਾਈਮ ਆਏ ਹੋ। ਕੀ ਕੁਝ ਇੰਪਰੂਵਮੈਂਟ ਲੱਗੀ?
ਹੈ, ਥੋੜ੍ਹੀ ਬਹੁਤ ਹੈ ਜੀ, ਕੋਈ 19-20 ਦਾ ਫਰਕ ਹੈ ਜੀ।
ਅੱਛਾ, ਮਤਲਬ ਫਰਕ ਤਾਂ ਹੈ। ਤੇ ਕੀ ਫਰਕ ਲੱਗਿਆ ਤੁਹਾਨੂੰ? ਚਲੋ ਮਰੀਜ਼ ਨੂੰ ਤਾਂ ਕਈ ਵਾਰ ਨਹੀਂ ਪਤਾ ਲੱਗਦਾ, ਤੁਹਾਨੂੰ ਕੀ ਫਰਕ ਪਤਾ ਲੱਗਿਆ?
ਬਸ ਇਸ ਤਰ੍ਹਾਂ ਜੀ, ਜ਼ਿਆਦਾ ਇਹਨਾਂ ਨੂੰ ਕਿਸੇ ਵੇਲੇ ਬੀਪੀ ਇਹਨਾਂ ਦਾ ਲੋ ਹੋ ਜਾਂਦਾ ਹੈਗਾ ਤਾਂ ਚੱਕਰ ਚੁੱਕਰ ਆਉਂਦੇ ਹੈਗੇ ਜੀ।
ਅੱਛਾ,
ਬਸ ਇਹੀ ਹੈ, ਥੋੜ੍ਹਾ ਬਹੁਤ ਲੱਗਿਆ ਅੱਗੇ ਨਾਲੋਂ ਇੰਪਰੂਵਮੈਂਟ ਜੀ।
ਇੰਪਰੂਵਮੈਂਟ ਹੈ ਜੀ। ਜੀ, ਸਤਿ ਸ਼੍ਰੀ ਅਕਾਲ ਮਾਤਾ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਸੁਮਨ ਸਿੰਗਲਾ।
ਕੀ ਹੋ ਗਿਆ ਦਿਲ ਨੂੰ?
ਬਸ ਕੁਛ ਨਹੀਂ, ਅਟੈਕ ਆਇਆ ਸੀ ਪੈਰਾਲਾਈਜ਼।
ਅੱਛਾ, ਤੇ ਫਿਰ ਦਵਾਈਆਂ ਦਵਾਈਆਂ ਤੁਸੀਂ ਵਾਹਵਾ ਖਾਧੀਆਂ ਹੋਣੀਆਂ।
ਹਾਂਜੀ। ਹਾਂਜੀ, ਦੋ ਉਦੋਂ ਹੀ ਖਾਈ ਰਹੇ ਦਵਾਈ।
ਅੱਛਾ, ਤੇ ਕਿੰਨੇ ਟਾਈਮ ਤੋਂ ਹੁਣ ਤੁਸੀਂ ਲਗਾਤਾਰ ਦਵਾਈ ਤੇ ਹੋ?
ਹਾਂਜੀ। 2 ਸਾਲ ਹੀ ਹੋ ਚਲੇ, ਅਗਸਤ 2 ਸਾਲ ਹੋ ਜਾਣਗੇ ਵੀ ਅਟੈਕ ਦੀ ਦਵਾਈ ਖਾਂਦੇ ਹੋਏ ਨੇ। ਹਾਂਜੀ।
ਅੱਛਾ, ਹੋਇਆ ਕੀ ਸੀ ਉਸ ਵੇਲੇ?
ਬਸ ਦਰਦ ਉੱਠਿਆ ਸੀਗਾ ਬਹੁਤ ਜ਼ਿਆਦਾ।
ਅੱਛਾ,
ਬਾਜੂ 'ਚ ਵੀ ਦਰਦ ਸੀਗਾ, ਸੀਨੇ 'ਚ ਵੀ ਦਰਦ ਸੀਗਾ।
ਅੱਛਾ ਜੀ,
ਉਸ ਟਾਈਮ ਪਤਾ ਨਹੀਂ ਲੱਗਿਆ, VCG ਵਗੈਰਾ ਕਰਵਾਈ, ਉਹਦੇ ਵਿੱਚ ਨੋਰਮਲ, ਡਾਕਟਰ ਨੂੰ ਦਿਖਾਈ, ਕਹਿੰਦੇ ਨੋਰਮਲ ਹੈ।
ਅੱਛਾ,
ਬਸ ਇਸ ਤਰ੍ਹਾਂ ਹੈ ਵੀ ਸ਼ਾਇਦ ਅਟੈਕ ਉਹਦਾ ਗੈਸ ਗੂਸ ਦਾ ਦਰਦ ਹੈਗਾ, ਇਸ ਤਰ੍ਹਾਂ ਹੈਗਾ 2-3 ਦਿਨਾਂ ਸੀ।
ਅੱਛਾ,
ਉਸ ਤੋਂ ਬਾਅਦ ਜਦੋਂ 4 ਦਿਨਾਂ ਬਾਅਦ ਦਿਖਾਉਣ ਗਏ, ਫਿਰ ਡਾਕਟਰ ਨੇ ਦੱਸਿਆ ਵੀ ਮੈਂ ਪੈਰਾਲਾਈਜ਼ ਅਟੈਕ ਆਇਆ, ਮੇਜਰ ਅਟੈਕ ਹੈ।
ਜੀ ਜੀ ਜੀ।
ਹਾਂਜੀ।
ਅੱਛਾ, ਹੁਣ ਤੁਹਾਨੂੰ ਕਿੰਨਾ, ਜਿਸ ਤਰ੍ਹਾਂ ਕਿ ਸੁਭਾਸ਼ ਜੀ ਦੱਸ ਰਹੇ ਨੇ ਕਿ 19-21 ਦਾ ਫਰਕ ਹੈ, ਤੁਹਾਨੂੰ ਕੀ ਲੱਗ ਰਿਹਾ ਹੈ ਅੰਦਰੋਂ?
19-21 ਦਾ ਲੱਗ ਰਿਹਾ ਜੀ ਫਰਕ, ਜਿਸ ਤਰ੍ਹਾਂ ਅੱਗੇ ਨਾਲੋਂ ਬਹੁਤ ਜ਼ਿਆਦਾ। ਕਿਸੇ ਵੇਲੇ ਤਾਂ ਲੱਗਦਾ ਬਿਲਕੁਲ ਠੀਕ ਹੈ ਮੈਂ, ਕਿਸੇ ਵੇਲੇ ਥੋੜ੍ਹਾ ਜਿਹਾ ਐਂ ਲੱਗਦਾ ਵੀ ਹਜੇ ਹੈਗੀ ਆ ਪ੍ਰੋਬਲਮ ਜ਼ਿਆਦਾ।
ਜੀ ਜੀ ਜੀ, ਚਲੋ ਪਰਮਾਤਮਾ ਕਰੇ ਤੁਹਾਨੂੰ ਲੱਗਦੇ ਰਹੇ ਕਿ ਤੁਸੀਂ ਬਿਲਕੁਲ ਠੀਕ ਹੋ ਜਦੋਂ ਅਸੀਂ ਅਗਲੀ ਵਾਰ ਤੁਹਾਡਾ ਮੇਲ ਹੋਵੇ। ਸਾਡੇ ਨਾਲ ਇੱਕ ਹੋਰ ਸਾਡੀ ਭੈਣ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਗੁਰਵਿੰਦਰ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ ਲੋਹੀਆਂ ਖਾਸ ਤੋਂ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ ਭੈਣ ਜੀ?
ਮੈਨੂੰ ਜਿੱਦਾਂ ਕਾਫੀ ਸਾਲਾਂ ਤੋਂ ਜਿੱਦਾਂ ਮੇਰੀ ਧੜਕਣ ਵੱਧਦੀ ਸੀ, ਘਬਰਾਹਟ ਬਹੁਤ ਜ਼ਿਆਦਾ ਹੁੰਦੀ ਸੀਗੀ ਅਤੇ ਮੈਨੂੰ ਨੀਂਦ ਵੀ ਨਹੀਂ ਸੀ ਆਉਂਦੀ ਅਤੇ ਬਾਕੀ ਜੋੜਾਂ ਦਾ ਦਰਦ ਸੀਗਾ।
ਅੱਛਾ ਜੀ। ਅੱਛਾ,
ਅਤੇ ਮੈਨੂੰ ਜਿੱਦਾਂ ਇੱਕ ਦੋ ਚੀਜ਼ਾਂ ਨੂੰ ਥੋੜ੍ਹਾ ਫਰਕ ਹੈਗਾ, ਜਿੱਦਾਂ ਨੀਂਦ ਆ ਜਾਂਦੀ ਆ ਅਤੇ ਜੋੜਾਂ ਦੇ ਦਰਦ ਨੂੰ ਵੀ ਫਰਕ ਹੈ।
ਨਹੀਂ ਤੁਸੀਂ ਇੱਕੋ ਹੀ ਸਾਹ 'ਚ ਖਾਸਾ ਕੁਝ ਗਿਣਾਤਾ।
ਬਹੁਤ ਕੁਛ ਆ। ਮੈਨੂੰ 18 ਤੋਂ 19 ਸਾਲ ਤੋਂ ਮਤਲਬ ਇਹ ਪ੍ਰੋਬਲਮ ਹੈਗੀ ਆ।
ਕਿਹੜੀ ਜੀ?
ਮਤਲਬ ਮੇਰੀ ਧੜਕਣ ਵੱਧਦੀ, ਘਬਰਾਹਟ ਹੁੰਦੀ ਅਤੇ ਮੈਨੂੰ ਪਸੀਨਾ ਬਿਲਕੁਲ ਨਹੀਂ ਆਉਂਦਾ।
ਅੱਛਾ, ਪਸੀਨਾ ਬਿਲਕੁਲ ਆਉਂਦਾ ਹੀ ਨਹੀਂ?
ਨਹੀਂ, ਮੈਨੂੰ ਨਹੀਂ ਆਉਂਦਾ।
ਮਤਲਬ ਜਿੰਨਾ ਮਰਜ਼ੀ ਤੁਸੀਂ ਕੰਮ ਕਰ ਲਓ, ਜਿੰਨੇ ਮਰਜ਼ੀ।
2 ਘੰਟੇ 3 ਘੰਟੇ ਕਿਚਨ 'ਚ ਖੜ੍ਹੇ ਰੱਖੋ ਨਾ, ਮੈਨੂੰ ਪਸੀਨਾ ਨਹੀਂ ਆਉਂਦਾ। ਮੈਨੂੰ ਹੁੰਦੀ ਘਬਰਾਹਟ ਅਤੇ ਯੂਰਨ ਜ਼ਿਆਦਾ ਆਉਂਦਾ, ਬਾਥਰੂਮ ਜ਼ਿਆਦਾ।
ਅੱਛਾ, ਯੂਰਿਨ ਜ਼ਿਆਦਾ ਪਾਸ ਕਰਦੇ ਹੋ।
ਹਾਂਜੀ।
ਜੀ ਜੀ ਜੀ। ਅੱਛਾ, ਜਦੋਂ ਮਤਲਬ ਤੁਹਾਨੂੰ ਕਹਿੰਦੇ ਵੀ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਹੈਗੀ ਹੈ, ਫਿਰ ਤੁਸੀਂ ਤਾਂ ਜਦੋਂ ਤੁਸੀਂ ਕਹਿ ਰਹੇ ਵੀ 18-19 ਸਾਲ ਤੋਂ, ਤੁਸੀਂ ਤੇ ਮਤਲਬ ਅੱਧੇ ਤਾਂ ਡਾਕਟਰ ਬਣ ਗਏ ਹੋਵੋਗੇ ਫਿਰ ਤੁਸੀਂ।
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ, ਬਹੁਤ ਮੈਡੀਸਨ ਖਾਧੀ ਆ, ਪਰ ਨਹੀਂ। ਹੁਣ ਸਾਨੂੰ ਇੱਥੇ ਪਤਾ ਲੱਗਾ, ਦੱਸਿਆ, ਸਾਡੇ ਰਿਸ਼ਤੇਦਾਰ ਇੱਥੇ ਆਏ ਸੀਗੇ, ਉਹਨਾਂ ਨੂੰ ਜਿਵੇਂ ਸ਼ੂਗਰ ਦੀ ਪ੍ਰੋਬਲਮ ਸੀਗੀ।
ਠੀਕ ਹੈ। ਸ਼ੂਗਰ ਜੀ?
ਉਹਨਾਂ ਨੂੰ, ਹਾਂਜੀ, ਅਤੇ ਉਹਨਾਂ ਨੂੰ ਠੀਕ ਆ, ਇੱਥੋਂ ਠੀਕ ਹੋਏ ਆ।
ਅੱਛਾ ਜੀ, ਸ਼ੂਗਰ ਦੀ ਪ੍ਰੋਬਲਮ।
ਹਾਂਜੀ।
ਪਤਾ ਕਿੰਨੀ ਸ਼ੂਗਰ ਰਹਿੰਦੀ ਸੀ ਕੋਈ ਤੁਹਾਨੂੰ?
ਹਾਂਜੀ, ਜ਼ਿਆਦਾ ਹੀ ਵੱਧਦੀ ਸੀ, ਏਜ ਵੀ ਘੱਟ ਆ, 34 ਇੰਨੀ ਏਜ ਵਿੱਚ।
ਅੱਛਾ, ਮਤਲਬ 34 ਕੁ ਸਾਲ ਦੇ ਸੀ ਉਹ, ਤੇ ਹੁਣ ਠੀਕ ਹੈ ਸ਼ੂਗਰ ਉਹਨਾਂ ਦੀ?
ਹਾਂਜੀ, ਹੁਣ ਉਹਨਾਂ ਦੀ ਅੱਗੇ ਜ਼ਿਆਦਾ ਵੱਧਦੀ ਸੀਗੀ, ਹੁਣ ਠੀਕ ਆ। ਹੁਣ ਜਿੱਦਾਂ ਲੋਅ ਵੀ ਹੋ ਜਾਂਦੀ ਆ।
ਓਕੇ, ਠੀਕ ਹੈ। ਤੇ ਤੁਸੀਂ ਫਿਰ ਕਿੰਨਾ ਟਾਈਮ ਹੋਇਆ ਤੁਹਾਨੂੰ ਇੱਥੋਂ, ਤੁਹਾਨੂੰ ਬੂੰਦਾਂ ਦਿੱਤੀਆਂ ਸੀ ਇਹਨਾਂ ਨੇ?
ਹਾਂਜੀ, ਮੈਨੂੰ ਡਰੋਪਸ ਹੀ ਦਿੰਦੇ ਆ, ਜਿੱਦਾਂ ਅਸੀਂ ਤੀਸਰੀ ਵਾਰੀ ਆਏ ਆ ਇੱਥੇ।
ਅੱਛਾ, ਕਿੰਨੀ ਕੁ ਇੰਪਰੂਵਮੈਂਟ ਹੈਗੀ ਹੈ ਤੁਹਾਨੂੰ?
ਹਾਂਜੀ। ਜਿਵੇਂ ਘਬਰਾਹਟ ਤਾਂ ਮੈਨੂੰ ਹੁੰਦੀ ਆ, ਚਲੋ ਮੈਂ ਮੰਨਦੀ ਹਾਂ, ਅਤੇ ਜਿਵੇਂ ਮੈਨੂੰ ਅੱਗੇ ਨੀਂਦ ਨਹੀਂ ਸੀ ਆਉਂਦੀ, ਦਾ 12-1 ਵੱਜ ਜਾਣਾ, ਨੀਂਦ ਨਹੀਂ ਸੀ ਆਉਂਦੀ, ਅਤੇ ਹੁਣ ਨੀਂਦ ਆ ਜਾਂਦੀ ਆ, ਹਾਂਜੀ, ਦਵਾਈ ਖਾਣ ਦੇ ਨਾਲ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ।
ਹੋਰ ਕੀ ਇੰਪਰੂਵਮੈਂਟ? ਤੁਸੀਂ ਕਹਿ ਰਹੇ ਵੀ ਹੱਡਾਂ ਪੈਰਾਂ 'ਚ, ਜੋੜਾਂ 'ਚ ਦਰਦ ਦੁਰਦ ਵੀ ਘਟਿਆ?
ਹਾਂਜੀ, ਜਿਵੇਂ ਗੋਡਿਆਂ ਦੇ ਵਿੱਚ, ਪੈਰਾਂ ਦੀਆਂ ਤਲੀਆਂ ਇੱਦਾਂ ਦਰਦ ਕਰਦੀਆਂ ਸੀਗੀਆਂ, ਉਹ ਵੀ ਠੀਕ ਆ। ਅਤੇ ਇੱਕ ਮੇਰੀ ਅੱਖਾਂ ਦੇ ਵਿੱਚ ਐਲਰਜੀ ਰਹਿੰਦੀ ਸੀਗੀ।
ਓਕੇ, ਉਹ ਕਿਵੇਂ ਜੀ?
ਹਾਂਜੀ, ਜਿਵੇਂ ਖਾਰਿਸ਼ ਹੋਣੀ ਅਤੇ ਪਾਣੀ ਨਹੀਂ।
ਅੱਛਾ, ਮੋਬਾਈਲ ਤਾਂ ਨਹੀਂ ਜ਼ਿਆਦਾ ਦੇਖਦੇ ਸੀ?
ਨਹੀਂ, ਫੋਨ ਨਹੀਂ ਜ਼ਿਆਦਾ ਦੇਖਦੀ।
ਅੱਛਾ,
ਅਤੇ ਇਹ ਵੀ ਕਾਫੀ 5-6 ਸਾਲ ਤੋਂ ਇਹ ਵੀ ਪ੍ਰੋਬਲਮ ਸੀ ਮੈਨੂੰ, ਅਤੇ ਇਹਨਾਂ ਨੇ ਕੋਲ ਡਰੋਪਸ ਦਿੱਤੇ ਅੱਖਾਂ ਦੇ ਵਿੱਚ ਪਾਉਣ ਨੂੰ, ਅਤੇ ਮੇਰੀ ਅੱਖਾਂ ਠੀਕ ਆ।
ਠੀਕ ਹੈ, ਠੀਕ ਹੈ। ਅੱਛਾ ਅੱਛਾ ਭੈਣ ਜੀ, ਜਿਹੜੇ ਤੁਹਾਡੀ ਏਜ ਦੀਆਂ ਸਾਡੀਆਂ ਭੈਣਾਂ ਹੈਗੀਆਂ ਨੇ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਵੀ ਤੁਹਾਨੂੰ ਤਾਂ ਜਦੋਂ 17 18 ਸਾਲ ਦੇ, 19 ਸਾਲ ਦੇ ਸੀ ਜਦੋਂ ਤੁਹਾਨੂੰ ਇਹ ਪ੍ਰੋਬਲਮਾਂ ਆਉਣੀਆਂ ਸ਼ੁਰੂ ਕਿਵੇਂ ਹੋਈਆਂ ਸੀ ਕੋਈ?
ਹਾਂਜੀ। ਹਾਂਜੀ। ਸ਼ੁਰੂ ਜਿਵੇਂ ਪਹਿਲਾਂ ਆਉਂਦਾ ਸੀ ਪਸੀਨਾ ਅਤੇ ਚਲੋ ਮੈਂ ਇਹ ਨਹੀਂ ਕਹਿੰਦੀ ਬਹੁਤ ਜ਼ਿਆਦਾ ਆਉਂਦਾ ਸੀ, ਆਉਂਦਾ ਸੀਗਾ।
ਠੀਕ ਹੈ।
ਫਿਰ ਜਿਵੇਂ ਮੇਰੀ ਮੈਰਿਜ ਹੋਈ, ਮੇਰਾ ਵੱਡਾ ਬੇਟਾ ਹੋਇਆ, ਉਹ ਜਿਵੇਂ ਕੋਈ ਮੈਡੀਸਨ ਹੀ ਇਵੇਂ ਦੀ ਖਾਧੀ ਗਈ ਕਿ ਉਹਦੇ ਨਾਲ ਇਹ ਦਿੱਕਤ ਆ ਗਈ।
ਹਾਂਜੀ। ਮਤਲਬ ਡਿਲੀਵਰੀ ਤੋਂ ਬਾਅਦ ਪ੍ਰੋਬਲਮ ਹੋਈ ਹੈ ਤੁਹਾਨੂੰ?
ਜੀ, ਜ਼ਿਆਦਾ ਉਸ ਤੋਂ ਬਾਅਦ ਜਿੱਦਾਂ ਹੌਲੀ ਹੌਲੀ ਜਿਵੇਂ ਕਹਿ ਲਓ ਵੀ ਸਰੀਰ ਵਿੱਚ ਵੀਕਨੈਸ ਹੋ ਜਾਂਦੀ ਹੈ ਨਾ, ਹੌਲੀ ਹੌਲੀ ਜਿੱਦਾਂ ਜਿੱਦਾਂ ਅੱਗੇ ਸੈਕਿੰਡ ਬੇਬੀ, ਉਸ ਤੋਂ ਬਾਅਦ ਹੋਰ ਜ਼ਿਆਦਾ ਦਿੱਕਤ ਹੋ ਗਈ ਇਸ ਤਰ੍ਹਾਂ।
ਠੀਕ ਹੈ, ਠੀਕ ਹੈ। ਓਕੇ।
ਹਾਂਜੀ,
ਜੀ ਜੀ ਜੀ। ਤੇ ਫਿਰ ਘਰ ਕਿਵੇਂ ਸਾਂਭਦੇ ਸੀ ਜਦੋਂ ਘਬਰਾਹਟ, ਤੁਸੀਂ ਕਹਿੰਦੇ ਵੀ ਰਸੋਈ ਦਾ ਘਬਰਾਹਟ ਚੜ੍ਹ ਜਾਂਦੀ ਸੀ ਤੁਹਾਡਾ?
ਬਸ ਇੱਦਾਂ ਹੀ ਥੋੜ੍ਹਾ ਕੰਮ ਕਰ ਲੈਣਾ। ਹੁਣ ਤਾਂ ਏਸੀ ਲੱਗੇ ਹੋਏ ਸਾਰੇ ਘਰਾਂ ਦੇ ਵਿੱਚ ਹੈ ਨਾ, ਕੰਮ ਕਰਕੇ ਚਲੋ ਅੰਦਰ ਏਸੀ 'ਚ ਹੈ ਨਾ, ਅਤੇ ਥੋੜ੍ਹਾ ਕੰਮ ਕਰ ਲਿਆ ਫਿਰ ਰੈਸਟ, ਥੋੜ੍ਹਾ ਕੰਮ ਕਰ ਲਿਆ ਫਿਰ ਰੈਸਟ, ਇੱਦਾਂ।
ਅੱਛਾ ਜੀ। ਜੀ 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 ਜੀ। ਹੂੰ ਹੂੰ ਹੂੰ।
ਬਾਹਰ ਮੈਂ ਧੁੱਪ ਵਿੱਚ ਬਿਲਕੁਲ ਨਹੀਂ ਜਾ ਸਕਦੀ।
ਅੱਛਾ, ਜੇ ਧੁੱਪ ਨਹੀਂ ਜਾਓਗੇ ਫਿਰ ਪਸੀਨਾ ਤਾਂ ਆਪਣੇ ਆਪ ਹੀ ਨਹੀਂ ਆਉਣਾ ਜੀ।
ਹਾਂ, ਮੈਂ ਜਾ ਹੀ ਨਹੀਂ ਸਕਦੀ। ਬਸ ਗਈ ਹਾਂ ਤਾਂ ਫਿਰ ਮੈਨੂੰ ਇੱਦਾਂ ਹੁੰਦਾ ਕਿ ਹੁਣ ਮੈਂ ਡਿੱਗ ਜਾਣਾ ਅਤੇ ਬਸ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ।
ਓਕੇ। ਜੀ ਜੀ। ਹੁਣ ਤੁਹਾਨੂੰ ਜਿਹੜੀ ਪ੍ਰੋਬਲਮ ਹੈਗੀ, ਤੁਸੀਂ ਕਹਿ ਰਹੇ ਵੀ ਨੀਂਦ ਦੀ ਜਿਹੜੀ ਪ੍ਰੋਬਲਮ ਹੈ, ਪਹਿਲਾਂ ਕਿੰਨੀ ਕੁ ਪ੍ਰੋਬਲਮ ਸੀ ਤੁਹਾਨੂੰ ਨੀਂਦ ਦੀ? ਤੁਸੀਂ ਕਹਿ ਰਹੇ ਵੀ ਤੁਸੀਂ ਸਪੈਸੀਫਿਕ ਨੀਂਦ ਦੀ ਗੱਲ ਕੀਤੀ ਹੈ।
ਹਾਂਜੀ, ਨੀਂਦ ਇਵੇਂ ਜਿਵੇਂ ਕੋਈ ਟੈਨਸ਼ਨ ਹੋ ਗਈ, ਕੋਈ ਸਟ੍ਰੈਸ ਹੋ ਗਿਆ, ਫਿਰ ਉਹੀ ਗੱਲਾਂ ਦਿਮਾਗ ਵਿੱਚ ਜੋ ਆਪਾਂ ਦਿਨ ਵਿੱਚ ਜਿਹੜੀ ਗੱਲ ਕਰਦੇ ਹਾਂ ਉਹ ਮਾਇੰਡ ਵਿੱਚ ਬੈਠ ਜਾਂਦੀ ਹੈ ਨਾ।
ਅੱਛਾ। ਬਾਰ-ਬਾਰ ਬਾਰ-ਬਾਰ ਰਿਪੀਟ ਹੋਈ ਜਾਂਦੇ ਆ। ਠੀਕ ਹੈ।
ਥੋੜ੍ਹੀ ਘਰ ਦੇ ਇਸ਼ੂ ਹੁੰਦੇ ਆ, ਜਿਵੇਂ ਮੇਰੇ ਹਸਬੈਂਡ ਨਹੀਂ ਠੀਕ, ਮੇਰੇ ਬੱਚੇ ਨਹੀਂ ਠੀਕ, ਉਹ ਇੱਕ ਗੱਲ ਮਾਇੰਡ ਵਿੱਚ ਜਦੋਂ ਆਪਣੇ ਬੈਠ ਜਾਂਦੀ ਆ ਨਾ, ਉਹ ਜਾਂਦੀ ਨਹੀਂ ਹੈਗੀ।
ਓਕੇ। ਹੂੰ ਹੂੰ ਹੂੰ। ਜੀ ਜੀ ਜੀ।
ਉਹ ਆਪਾਂ ਜੋ ਦਿਨ ਸਾਰਾ ਦਿਨ ਗੱਲ ਕਰਦੇ ਆ ਨਾ, ਉਹ ਰਾਤ ਨੂੰ ਰਿਪੀਟ ਹੋਈ ਜਾਂਦੀਆਂ ਹੋਈ ਜਾਂਦੀਆਂ, ਤਾਂ ਉਸ ਦੀ ਵਜ੍ਹਾ।
ਠੀਕ ਹੈ। ਉਹ ਸਾਰੇ ਚਲੋ ਥੋੜੇ ਬਹੁਤ ਇਸ਼ੂ ਤਾਂ ਸਾਰੇ ਘਰਾਂ ਦੇ ਵਿੱਚ ਨੇ, ਲੇਕਿਨ ਫਿਰ ਹੁਣ ਜਦੋਂ ਤੁਸੀਂ ਇੱਥੋਂ ਲੈ ਕੇ ਗਏ ਹੋ ਬੂੰਦਾ, ਹੁਣ ਮਤਲਬ ਪੈਂਦੇ ਸਾਰ ਜਾਂ ਡਿੱਗਦੇ ਸਾਰ ਬੈੱਡ ਤੇ ਨੀਂਦ ਆ ਜਾਂਦੀ ਹੈ? ਅਸੀਂ ਤਾਂ ਡਿੱਗਦੇ ਹੀ ਕਹਿਣੇ ਸਾਡੀਆਂ ਭੈਣਾਂ ਦਾ ਕੰਮਕਾਰ ਤੋਂ ਜਦੋਂ ਥੱਕੇ ਆ ਰਹੇ ਉਹ ਕਹਿੰਦੇ ਡਿੱਗ ਹੀ ਜਾਂਦੇ ਆ।
ਹਾਂ, ਹਾਂਜੀ, ਹੁਣ ਆ ਜਾਂਦੀ ਮੈਨੂੰ।
ਜੀ ਜੀ।
ਹਾਂਜੀ, ਜੇ ਦੂਸਰੀ ਵਾਰੀ ਮੈਡੀਸਨ ਲੈ ਗਏ ਨਾ ਹੁਣ, ਹੁਣ ਮੈਨੂੰ ਨੀਂਦ ਆ ਜਾਂਦੀ ਆ।
ਹਾਂਜੀ। ਨੀਂਦ ਆ ਜਾਂਦੀ ਹੈ। ਜੀ ਜੀ ਜੀ।
ਹਾਂਜੀ।
ਚਲੋ ਬਹੁਤ ਬਹੁਤ ਸ਼ੁਕਰੀਆ ਭੈਣ ਜੀ ਸਾਰੀ ਗੱਲਬਾਤ ਲਈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਸੁਖਤੇਜ ਸਿੰਘ ਜੀ,
ਸੁਖਤੇਜ ਸਿੰਘ। ਕਿੱਥੋਂ ਆਏ ਹੋ?
ਕੋਕਰੀ ਤੋਂ, ਵੱਡੀ ਕੋਕਰੀ ਤੋਂ।
ਕੋਕਰੀ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਬਾਪੂ ਜੀ?
ਆਪਣੇ ਹਾਰਟ ਦਾ ਸੀ ਨੁਕਸ, ਹਾਰਟ ਦਾ ਨੁਕਸ ਸੀ ਪਹਿਲੇ ਆ, ਦੂਜੀ ਵਾਰ ਦਵਾਈ ਲੈਣ ਆਏ ਹਾਂ ਅਤੇ ਅੱਗੇ ਨੂੰ ਫਰਕ ਹੈ।
ਸੀ। ਅੱਛਾ ਅੱਛਾ। ਕੀ ਹੁੰਦਾ ਸੀ ਹਾਰਟ ਨੂੰ?
ਦਾ ਸਾਹ ਚੜ੍ਹਦਾ ਸੀ ਜਦੋਂ ਸਾਈਕਲ ਚਲਾਉਂਦੇ ਸੀ, 10 ਕੁ ਕਦਮਾਂ ਜਾਣਾ ਸਾਹ ਚੜ੍ਹ ਜਾਣਾ, ਉੱਤਰ ਜਾਣਾ, ਜਦੋਂ ਠੀਕ ਹੋ ਜਾਣਾ ਫਿਰ ਚੜ੍ਹ ਜਾਣਾ।
ਅੱਛਾ ਅੱਛਾ
ਅਤੇ ਹੁਣ ਜਦੋਂ ਦੀ ਦਵਾਈ ਇੱਕ ਵਾਰ ਲੈ ਕੇ ਗਏ ਇੱਥੋਂ ਅਤੇ ਹੁਣ ਚੁੱਪ ਬਿਲਕੁਲ ਘਰੋਂ ਸਾਈਕਲ 'ਤੇ ਚੜ੍ਹ ਜਾਈਦਾ, ਖੇਤ ਉਤਰ ਜਾਈਦਾ ਜਾ ਕੇ।
ਅੱਛਾ ਜੀ। ਮਤਲਬ ਜਿਹੜੀ ਗੱਡੀ ਪਹਿਲੀ ਵਾਇਆ ਹੋ ਕੇ ਜਾਂਦੀ ਸੀ ਉਹਨੂੰ ਡਾਇਰੈਕਟ ਖੇਤ 'ਚ ਉਤਰਦੀ ਹੈ।
ਉਤਰਦੀ ਹੈ।
ਅੱਛਾ। ਤੇ ਇਸ ਤੋਂ ਪਹਿਲਾਂ ਬਾਪੂ ਜੀ ਫਿਰ ਤੁਸੀਂ ਡਾਕਟਰਾਂ ਨੂੰ ਦਿਖਾਇਆ ਕਿਸੇ ਨੂੰ?
ਹਾਂ ਜੀ, ਹਾਂ ਜੀ, ਦਿਖਾਇਆ ਪਹਿਲਾਂ ਸੀ ਇੱਥੇ ਆਪਣੇ ਆਪਣਾ ਲੁਧਿਆਣੇ।
ਅੱਛਾ, ਕੀ ਕਹਿੰਦੇ ਸੀ ਉਹ?
ਉਹਨਾਂ ਨੇ ਟੈਸਟ ਟੂਸਟ ਬਹੁਤ ਕੁ ਕਰਕੇ ਆਪਦੇ ਕਹਿੰਦੇ ਜੀ ਆਹ ਸਰਜਰੀ ਹੋਊਗੀ।
ਓਹੋ।
ਉਹ ਤਾਂ ਕਹਿੰਦੇ ਹੁਣੇ ਹੋਊਗੀ।
ਅੱਛਾ ਬਾਪੂ ਜੀ, ਤੁਸੀਂ ਟਾਈਮ ਤੇ ਆ ਗਏ, ਬਸ ਫਟਾਫਟ ਕਰਾ ਲਓ।
ਫਿਰ ਅਸੀਂ ਆਖਿਆ ਵੀ ਸਾਡੇ ਕੋਲ ਇਸ ਵਕਤ ਤਾਂ ਪੈਸੇ ਨਹੀਂ, ਕਹਿੰਦੇ 4 ਲੱਖ ਰੁਪਈਆ ਜਮ੍ਹਾਂ ਕਰਾਓ ਅਤੇ ਸਰਜਰੀ ਹੋਊਗੀ ਤੁਹਾਡਾ, ਵੀ ਛੇਤੀ ਤੋਂ ਛੇਤੀ ਕਰਾਓ।
ਅੱਛਾ
ਅਸੀਂ ਕਿਹਾ ਵੀ ਕੋਈ ਨਾ, ਰਾਇ ਕਰਕੇ ਸਾਨੂੰ ਦਵਾਈ ਦੇ ਦਿਓ।
ਅੱਛਾ
5 ਦਿਨਾਂ ਦੀ ਉਹਨਾਂ ਨੇ ਦਵਾਈ ਦੇ ਦਿੱਤੀ। ਫਿਰ ਅਸੀਂ ਉਹਨਾਂ 5 ਦਿਨਾਂ 'ਚ ਸਾਨੂੰ ਅਸੀਂ ਆਹ ਤੁਹਾਡੀ ਐਡ ਵੇਖ ਲਈ, ਪੜ੍ਹ ਲਈ।
ਅੱਛਾ
ਫਿਰ ਇਹ ਸੁਣ ਕੇ ਫਿਰ ਅਸੀਂ ਇੱਥੇ ਡਾਕਟਰ ਸਾਹਿਬ ਹੋਣਾ ਕੋਲ ਆ ਗਏ ਅਤੇ ਇੱਥੋਂ ਦਵਾਈ ਇੱਕ ਵਾਰ ਲਗਾਏ ਹਾਂ ਅਤੇ ਹੁਣ ਬਹੁਤ ਠੀਕ ਹੈ।
ਅੱਛਾ ਅੱਛਾ।
ਹਾਂ,
ਮਤਲਬ ਦਵਾਈਆਂ ਫਿਰ ਧਰੀਆਂ ਧਰੀਆਂ ਧਰਾਈਆਂ ਧਰਾਈਆਂ ਰਹਿ ਗਈਆਂ ਤੁਹਾਡੀਆਂ।
ਬਸ ਉਹ 5 ਦਿਨਾਂ ਦੀ ਖਾ ਲਈ ਜੀ, 3 ਦੀ ਖਾਧੀ ਸੀ, 2 ਦੀ ਪਈ ਆ।
ਇਹਨਾਂ ਨੇ ਤੁਹਾਨੂੰ ਕੀ ਦਿੱਤਾ ਸੀ? ਇਹਨਾਂ ਨੇ ਵੀ ਕਿਹੜੀ ਦਵਾਈ ਹੈ ਉਹ?
ਇਹਨਾਂ ਨੇ ਦਵਾਈ ਦਿੱਤੀ ਹੈ ਜੀ। ਇਹ ਜੀ 10 ਸੀਸੀਆਂ ਹੈ।
ਅੱਛਾ, ਉਹ ਬੂੰਦਾਂ ਜੀ ਵਾਲੀਆਂ।
ਅੱਡੋ ਅੱਡੀ ਬੂੰਦਾਂ ਜੀ ਵਾਲੀਆਂ।
ਲੱਗਦਾ ਸੀ ਬਾਪੂ ਜੀ ਬੂੰਦਾਂ ਨਾਲ ਠੀਕ ਕਰ ਦੋ। ਮੈਂ ਤਾਂ ਜਦੋਂ ਮੈਂ ਪਹਿਲੀ ਵਾਰ ਦੇਖਿਆ ਸੀ, ਮੈਂ ਕਿਹਾ ਡਾਕਟਰ ਸਾਹਿਬ ਇਹ ਪਾਣੀ 'ਚ ਕੀ ਕਰੂਗਾ?
ਬਈ ਪਾਣੀ ਜਿਹਾ ਐਵੇਂ ਹੀ ਸੀ, ਲੱਗਦਾ ਤਾਂ ਐਂ ਸੀ ਵੀ ਇਹ ਪਾਣੀ ਜਿਹਾ ਕੀ ਕਰ ਦੂ।
ਅੱਛਾ ਜੀ।
ਅਤੇ ਉਹ ਦਸਾਂ ਦਸਾਂ ਮਿੰਟਾਂ ਮਗਰੋਂ ਲੈਣੀ ਹੈ ਅਤੇ ਸਮਝ ਲਓ ਡੂਢ ਘੰਟਾ ਲੱਗ ਜਾਂਦਾ ਇੱਕ ਸ਼ਿਫਟ 'ਚ ਲੈਣ ਦਾ, ਡੂਢ ਹੀ ਸਵੇਰੇ ਡੂਢ ਹੀ ਆਥਣੇ।
ਠੀਕ ਹੈ, ਠੀਕ ਹੈ, ਠੀਕ ਹੈ,
ਅਤੇ ਠੀਕ ਹੈ, ਕੋਈ ਬਾਤ ਤਾਂ ਨਹੀਂ, ਬਿਲਕੁਲ ਠੀਕ ਹੈ ਜੀ।
ਕੋਈ ਬਾਤ, ਬਿਲਕੁਲ ਠੀਕ। ਆਪਰੇਸ਼ਨ ਤੋਂ, ਚੀਰ ਫਾੜ ਤੋਂ ਬਚ ਗਏ।
ਬਚ ਗਏ ਜੀ, ਮਹਾਰਾਜ ਬਚਾ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ ਬਚਾ।
ਅੱਛਾ ਬਾਪੂ ਜੀ, ਜਿਹੜੇ ਤੁਹਾਡੀ ਉਮਰ ਕਿੰਨੀ ਹੈ ਤੁਹਾਡੀ ਇਸ ਵੇਲੇ?
ਉਮਰ ਆਪਣਾ 73 ਸਾਲ ਹੈ।
73 ਸਾਲ ਹੈ। 73 ਸਾਲ ਦੀ ਉਮਰ 'ਚ ਵੀ ਤੁਸੀਂ ਸਾਈਕਲ ਚਲਾ ਰਹੇ ਹੋ ਇਸ ਵੇਲੇ?
ਬਿਲਕੁਲ ਆਰਾਮ ਨਾਲ ਜੀ, ਖੇਤੀ ਕਰਦੇ ਹਾਂ।
ਅੱਛਾ, ਤੇ ਫਿਰ ਪ੍ਰੋਬਲਮ ਆਈ ਕਿਵੇਂ ਬਾਪੂ ਜੀ?
ਹਾਂ,
ਖੇਤੀਬਾੜੀ ਕਰਦੇ, ਮਿਹਨਤ ਕਰਦੇ ਬੰਦੇ ਨੂੰ।
ਬਸ ਉਹ ਅੱਗੇ ਅਸੀਂ ਤਾਂ ਬਹੁਤ ਕਹਿੰਦੇ ਵੀ ਇੰਨਾ ਕੰਮ ਧੰਦਾ ਕਰਦੇ ਹਾਂ ਤਾਂ ਵੀ ਦਿੱਕਤ ਇਹ ਕੀ ਹੋਇਆ ਕੀ ਇਹ।
ਹੂੰ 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 ਹੂੰ
ਅਤੇ ਕੋਈ ਅਚਾਨਕ ਹੀ ਬਸ ਉਹ ਇੱਕਦਮ ਜਦੋਂ ਦੋ ਕੁ ਵਾਰਾਂ ਕਹੀ ਦਾ ਕੰਮ ਜ਼ਿਆਦਾ ਕੀਤਾ, ਮੇਰਾ ਇੱਕ ਦੋ ਵਾਰਾਂ ਦਮ ਚੜ੍ਹਿਆ।
ਅੱਛਾ,
ਅਤੇ ਪਹਿਲਾਂ ਤਾਂ ਮੈਂ ਮਹਿਸੂਸ ਹੀ ਨਾ ਕੀਤਾ, ਮੈਂ ਕਿਹਾ ਊਂ ਵੈਸੇ ਜ਼ੋਰ ਜ਼ੋਰ ਲੱਗ ਗਿਆ।
ਮਾੜਾ ਮੋਟਾ ਹੋ ਜਾਂਦਾ। ਹਾਂ, ਠੀਕ ਹੈ,
ਫਿਰ ਜਦੋਂ ਜ਼ਿਆਦਾ ਚੜ੍ਹਨ ਲੱਗ ਗਿਆ ਤਾਂ ਫਿਰ ਮੈਂ ਕਿਹਾ ਵੀ ਕੋਈ ਆਪਾਂ ਚੈੱਕ ਕਰਾਈਏ।
ਠੀਕ ਹੈ।
ਚਲ ਚੈੱਕ ਕਰਾਇਆ ਅਤੇ ਉੱਥੇ ਲੁਧਿਆਣੇ ਉਹਨਾਂ ਨੇ ਬਹੁਤ ਚੈੱਕ ਚੁੱਕ ਕੀਤੇ ਜਾਂਦਾ, ਸਾਰਾ ਦਿਨ ਕੀ ਦੋ ਤਿੰਨ ਵਾਰਾਂ ਜਾਂਦੇ ਰਹੇ, ਤਿੰਨ ਤਿੰਨ ਦਿਨ ਜਾਂਦੇ ਰਹੇ ਹਾਂ।
ਸਾਰਾ ਦਿਨ ਲੱਗ ਗਿਆ ਹੋਊ ਉੱਥੇ। ਅੱਛਾ,
ਫਿਰ ਉਹਨੇ ਅਖੀਰ ਨੂੰ ਤਾਂ ਕਹਿੰਦੇ ਜੀ ਬਾਈਪਾਸ ਸਰਜਰੀ ਹੋਊਗੀ ਤੁਹਾਡੀ, 4 ਲੱਖ ਰੁਪਈਆ ਜਮ੍ਹਾਂ ਕਰਾਓ।
ਓਕੇ,
ਫਿਰ ਅਸੀਂ ਕਿਹਾ ਵੀ ਸਾਡੇ ਕੋਲ ਇਸ ਵਕਤ ਇਤਨਾ ਪੈਸਾ ਹੈ ਨਹੀਂ ਅਤੇ ਸਾਨੂੰ ਦਵਾਈ ਦੇ ਦਿਓ।
ਠੀਕ ਹੈ, ਠੀਕ ਹੈ। ਚਲੋ ਹੁਣ ਮਤਲਬ ਤੁਹਾਡੀ ਜਿਹੜੀਆਂ ਬੂੰਦਾਂ ਨੇ 4 ਲੱਖ ਤਾਂ ਬਚਾਏ ਬਚਾਇਆ, ਚੀਰ ਫਾੜ ਵੀ ਬਚਾਤੀ।
ਬਿਲਕੁਲ,
ਅੱਛਾ, ਜਿਹੜੇ ਤੁਹਾਡੀ ਉਮਰ ਦੇ ਸਾਡੇ ਬਾਪੂ ਜੀ ਹੈਗੇ ਨੇ, ਸਾਡੇ ਬਜ਼ੁਰਗ ਹੈਗੇ ਨੇ, ਉਹਨਾਂ ਨੂੰ ਕੀ ਕਹੋਗੇ? ਸਾਰੀ ਦੁਨੀਆ, ਜਿਵੇਂ ਤੁਸੀਂ ਵੀਡੀਓ ਦੇਖੀ ਸੀ ਨਾ, ਤੇ ਹੁਣ ਤੁਹਾਨੂੰ ਸਾਰੀ ਦੁਨੀਆ ਵੇਖ ਰਹੀ ਹੈ, ਕੀ ਕਹੋਗੇ ਉਹਨਾਂ ਨੂੰ?
ਹਾਂਜੀ ਹਾਂਜੀ। ਅਸੀਂ ਕਹਾਂਗੇ ਸਾਡੇ ਭਾਈ ਤਾਂ ਰੱਬ ਹੀ ਆ।
<laughs> ਕਿਆ ਬਾਤ ਹੈ ਜੀ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ।
ਹਾਂ।
ਸੋ ਤੁਸੀਂ ਦੇਖੋ, ਇਹਨਾਂ ਬਾਪੂ ਜੀਆਂ ਨੂੰ ਲੁਧਿਆਣੇ ਦੇ ਇੱਕ ਵੱਡੇ ਹਸਪਤਾਲ ਨੇ ਹਾਰਟ ਦੀ ਸਰਜਰੀ ਬਾਬਤ ਕਹਿਤਾ ਸੀ ਔਰ 4 ਲੱਖ ਰੁਪਈਆ ਜਮ੍ਹਾਂ ਕਰਵਾਉਣ ਨੂੰ ਕਿਹਾ ਸੀ, ਪਰ ਇੱਥੇ ਮੈਨੂੰ ਲੱਗਦਾ ਹੈ ਕਿ ਉਹ 4 ਲੱਖ ਤਾਂ ਜਿਹੜਾ ਚਲੋ ਬਚਿਆ ਬਚਿਆ, ਖਾਧੀ ਕੜੀ ਉਹਨੇ ਤਾਂ, ਜਿਹਨੂੰ ਪੰਜਾਬੀ 'ਚ ਅਸੀਂ ਕਹਿੰਦੇ ਆ। ਬਾਪੂ ਜੀ ਦੀ ਜਿਹੜੀ ਸਿਹਤ ਹੈਗੀ ਉਹ ਇਸ ਵੇਲੇ ਬਿਲਕੁਲ ਠੀਕ ਹੈ ਬਗੈਰ ਚੀਰਫਾੜ ਤੋਂ। ਸੋ ਸਾਡੇ ਨਾਲ ਇੱਕ ਹੋਰ ਸਾਡੇ ਨਾਲ ਸਾਡੇ ਵੀਰ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਦੀਪ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਕੋਟਕਪੂਰੇ ਕੋਲੇ ਪਿੰਡ ਸਰਾਵਾਂ ਉੱਥੋਂ ਆਏ।
ਅੱਛਾ, ਸਰਾਵਾਂ ਤੋਂ ਆਏ ਹੋ। ਤੇ ਕੀ ਪ੍ਰੋਬਲਮ ਲੈ ਕੇ ਆਏ ਹੋ
ਮੇਰੇ ਨਾ ਜੀ ਅਸੀਂ ਐਂਜੀਓਗ੍ਰਾਫੀ ਕਰਾਈ ਸੀਗੀ ਗੁਰੂ ਗੋਬਿੰਦ ਸਾਹਿਬ ਮੈਡੀਕਲ ਕਾਲਜ।
ਤੁਸੀਂ?
ਹਾਂਜੀ, ਐਂਜੀਓਗ੍ਰਾਫੀ ਕਰਾਈ, ਮਤਲਬ ਕਿ ਹਾਰਟ ਤੇ ਮੈਨੂੰ ਪ੍ਰੋਬਲਮ, ਮੇਨ ਨਾੜੀ ਹੁੰਦੀ ਜਿਹੜੀ ਉਹ ਬਲੋਕ ਸੀ।
ਅੱਛਾ, ਮੇਨ ਨਾਲ। ਅੱਛਾ ਜੀ,
ਹਾਂ, ਉਹਨਾਂ ਨੇ ਸੂਈ ਪਾਈ ਸੀ, ਕਹਿੰਦੇ ਹੁਣੇ ਤੇਰੇ ਵੀ ਦੋ ਪੈਣਗੇ, ਸਟੰਟ ਪੈਣਗੇ।
ਅੱਛਾ ਜੀ,
ਮੇਰੇ ਦਰਦ ਹੁੰਦਾ ਸੀ ਇੰਨੇ ਥਾਂ 'ਤੇ ਅਤੇ ਦੋਵਾਂ ਬਾਹਾਂ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਸੀ, ਸਾਹ ਚੜ੍ਹਦਾ ਸੀ।
ਅੱਛਾ,
ਉਹ ਕਹਿੰਦੇ ਸੂਈ ਤੇਰੇ ਪਾਈ ਆ, ਹੁਣ ਨਾਲ ਦੀ ਨਾਲ ਪਾ ਜਾਂਦੇ ਆ। ਅਤੇ ਅਸੀਂ ਆਖਿਆ ਨਹੀਂ ਜੀ, ਹੁਣ ਨਹੀਂ ਪਾਉਣਾ ਹਜੇ, ਟਾਈਮ ਹੈ ਨਹੀਂ ਸਾਡੇ ਕੋਲੇ, ਠਹਿਰ ਕੇ ਪਵਾ ਲਾਂਗੇ।
ਠੀਕ ਹੈ।
ਮੁੜ ਕੇ ਉਹ ਸਾਡੇ ਰਿਸ਼ਤੇਦਾਰੀ 'ਚ ਕੋਈ ਦਵਾਈ ਲੈ ਗਿਆ ਸੀ ਇਹਨਾਂ ਕੋਲੋਂ, ਉਹ ਕਹਿੰਦੇ ਤੁਸੀਂ ਵੀ ਇੱਕ ਵਾਰੀ ਉੱਥੇ ਜਾਓ।
ਅੱਛਾ ਅੱਛਾ,
ਅਸੀਂ ਇੱਥੇ ਆ ਗਏ ਹਾਂ, ਪਹਿਲੀ ਵਾਰੀ ਦਵਾਈ ਲਗਾਈ, ਉਹ ਤੋਂ ਬਾਅਦ ਮੇਰੇ ਪੀੜ ਪੂੜ ਕੁਛ ਨਹੀਂ ਹੋਇਆ ਗਾ, ਠੀਕ ਆ।
ਇੱਕ ਵਾਰ ਨਾਲ ਹੀ?
ਇੱਕ ਨਾਲ ਹੀ ਹਾਂ, ਦੂਜੀ ਵਾਰ ਆਇਆ ਮੈਂ।
ਮੈਨੂੰ ਹਾਂ ਸਟੰਟ ਪਾਓ।
ਪਿੱਛੇ ਤੋਂ ਕਹਿ ਰਹੇ ਸੀ ਫਟਾਫਟ ਤੁਸੀਂ
ਉਹ ਮੇਰੇ ਕੋਲ ਫੋਟੋ ਵੀ ਹੈਗੀ ਮੋਬਾਈਲ 'ਚ, ਤਵਾ ਹੀ ਬਣਾਇਆ ਹੋਇਆ, ਡੈਸਕ ਕਹਿੰਦੇ ਇਹਨੂੰ ਆਪਾਂ, ਡੈਸਕ ਸੀੜੀ ਬਣੀ ਵੀ ਆ।
ਅੱਛਾ ਅੱਛਾ ਅੱਛਾ।
ਉਹ 'ਚ ਮੇਨ ਨਾੜ ਦੀ ਆਈ, ਕਿਤੇ ਦੋ ਪੈਣੇ ਇਕੱਠੇ ਤੇਰੇ। ਤੇ ਮੈਂ ਕਿਹਾ ਜੇ ਦੋ ਹੁਣੇ ਪੈ ਗਏ, ਗਾਂਹ ਹੌਲੀ ਹੌਲੀ ਕੀ ਪਤਾ ਤੀਜਾ ਪਾਉਣਾ ਪਏ, ਚੌਥਾ ਪਾਉਣਾ।
ਉਮਰ ਕਿੰਨੀ ਹੈ ਤੁਹਾਡੀ ਬਾਈ ਜੀ?
ਮੇਰੀ 45, 45 ਸਾਲ।
ਇਹ ਤਾਂ ਉਮਰ ਵੀ ਕੁਝ ਨਹੀਂ ਹੈ ਜੀ।
ਹਾਂ ਜੀ, ਇੱਕੋ ਦਮ ਹੀ ਹੋਣ ਲੱਗ ਪਿਆ ਸੀਗਾ ਦਰਦ, ਉਹ ਐਂਜੀਓਗ੍ਰਾਫੀ ਕਰਾਈ, ਪਰ ਉਹ ਤੋਂ ਬਾਅਦ ਮੇਰੇ ਕੋਲ ਨਾ ਪੀੜ ਹੋਈ ਕੋਈ, ਨੋ ਪ੍ਰੋਬਲਮ। ਪੌੜੀਆਂ ਵੀ ਚੜ੍ਹ ਆ ਜਾਂਦਾ। ਮੈਂ ਡਾਕਟਰ ਸਾਹਿਬ ਨੂੰ ਤਾਂ ਆਖਿਆ ਨਾ ਆਏ ਚੜ੍ਹੀ, ਮੈਂ ਗੇੜੇ ਵੀ ਕੱਢਦਾ ਘਰੇ ਤੇ ਪੌੜੀਆਂ ਪੂੜੀਆਂ ਚੜ੍ਹ ਜਾਂਦਾ, ਕੋਈ ਹੋਈ ਨਹੀਂ ਕੀ, ਬਸ ਓਕੇ ਜੀ।
ਕਿੰਨੇ ਦਿਨ ਦੀ ਮੈਡੀਸਨ ਲੈ ਕੇ ਗਏ ਸੀ ਤੁਸੀਂ?
ਮੈਂ 20 ਦਿਨਾਂ ਹੀ ਦੇ ਕੇ ਗਿਆ ਜੀ।
ਸਿਰਫ 20 ਦਿਨਾਂ ਦੀ?
ਹਾਂ, ਪਹਿਲੇ ਦਿਨ ਤੋਂ ਸ਼ੁਰੂ ਹੋਏ ਕੰਮ। ਮੈਨੂੰ ਪੀਣ ਸਾਰ ਲੱਗ ਗਿਆ ਪਤਾ ਵੀ ਹੋਊਗਾ, ਠੀਕ ਹੋਊਗਾ, ਪੋਜ਼ੀਟਿਵ ਰਿਜ਼ਲਟ ਆਇਆ।
ਅੱਛਾ।
ਮੈਂ ਤਾਂ ਉਹਦੇ 20 ਦਿਨਾਂ ਦੀ ਲੈ ਗਏ ਸੀ ਤੇ 20 ਦਿਨਾਂ ਬਾਅਦ ਫੇਰ ਆ ਗਏ ਆ, ਪਰ ਮੈਨੂੰ ਤਾਂ ਓਕੇ ਆ, ਬੈਸਟ ਰਿਜ਼ਲਟ ਹੈ, ਕੋਈ ਦਰਦ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਜਮਾਂ ਠੀਕ ਹੈ ਜੀ।
ਹੂੰ ਹੂੰ ਹੂੰ। ਮਤਲਬ ਤੁਹਾਡੇ ਵੀ ਫਿਰ ਤਾਂ ਬਾਪੂ ਜੀ ਵਾਂਗੂ ਜਿਹੜੀ ਚੀਰ ਫਾੜ ਹੈਗੀ ਉਹ ਬਚ ਗਈ ਹੈ।
ਬਿਲਕੁਲ ਜੀ ਬਿਲਕੁਲ। ਹੁਣ ਸਟੰਟ ਦਾ ਪਤਾ ਨਹੀਂ ਹੁੰਦਾ ਜੀ, ਕਈਆਂ ਸੱਤ ਸੱਤ ਸਟੰਟ ਪੈ ਜਾਂਦੇ ਆ, ਅੱਠ ਅੱਠ ਪੈ ਜਾਂਦੇ ਆ।
ਪਰਮਾਤਮਾ। ਹਾਂਜੀ ਹਾਂ, ਠੀਕ ਹੈ,
ਹੁਣ ਜੇ ਐਂ ਪਵਾਈ ਜਾਈਏ ਸਟੰਟ, ਮੁੜ ਕੇ ਸਾਰਾ ਪਰੋਇਆ ਜਾਂਦਾ।
ਸਹੀ ਗੱਲ ਹੈ ਜੀ।
ਪਰ ਜਦੋਂ ਸਾਡੇ ਰਿਸ਼ਤੇਦਾਰਾਂ ਨੇ ਦੱਸਿਆ ਵੀ ਅਸੀਂ ਠੀਕ ਹੋਏ ਹਾਂ ਉੱਥੋਂ, ਉਹਨਾਂ ਨੂੰ ਵੀ ਸੀਗੀ ਜੀ, ਹਾਰਟ ਦੀ ਸੀਗੀ।
ਉਹਨਾਂ ਨੂੰ ਕੀ ਪ੍ਰੋਬਲਮ ਹੋਈ ਸੀ? ਅੱਛਾ, ਉਹਨਾਂ ਨੂੰ ਵੀ ਹਾਰਟ।
ਉਹ ਕਹਿੰਦੇ ਤੁਸੀਂ ਇੱਕ ਵਾਰੀ ਉੱਥੇ ਜਾਓ ਸ਼ਰਮਾ ਜੀ ਕੋਲੇ, ਡਾਕਟਰ ਸ਼ਰਮਾ ਜੀ।
ਅੱਛਾ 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 ਅੱਛਾ।
ਅਤੇ ਅਸੀਂ ਫਿਰ ਇੱਥੇ ਆ ਗਏ ਹਾਂ ਅਤੇ ਉਹ ਬਸ ਉਹ ਤੋਂ ਬਾਅਦ ਤਾਂ ਹੁਣ ਕੋਈ।
ਚਲੋ ਚੜ੍ਹਦੀ ਕਲਾ ਹੈ ਹੁਣ ਤੇ ਜੀ ਜੀ।
ਹਾਂਜੀ ਹਾਂਜੀ, ਬਿਲਕੁਲ ਚੜ੍ਹਦੀ ਕਲਾ ਜੀ, ਚੜ੍ਹਦੀ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ ਔਰ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੇ ਲੋਕ ਹੈਗੇ ਨੇ ਦੂਰੋਂ ਦੂਰੋਂ ਇੱਥੇ ਆ ਰਹੇ ਨੇ ਔਰ ਡਾਕਟਰ ਸ਼ਰਮਾ ਜੀ ਹੋਰਾਂ ਦੇ ਜਿਹੜਾ ਲੋਕ ਹੈਗੇ ਨੇ, ਇਹਨਾਂ ਦੇ ਕੋਈ ਸੰਗੀ ਸਾਥੀ, ਕੋਈ ਰਿਸ਼ਤੇਦਾਰ ਜਿਹੜਾ ਰੈਫਰੈਂਸ ਦਿੰਦਾ, ਉਸ ਦੇ ਅਕੋਰਡਿੰਗਲੀ ਵੀ ਇੱਥੇ ਪਹੁੰਚ ਰਹੇ ਨੇ। ਔਰ ਉਹਨਾਂ ਦਾ ਕਹਿਣਾ ਹੈ ਵੀ ਜਦੋਂ ਹੀ ਉਹਨਾਂ ਨੇ ਇੱਥੇ ਦੇ ਜਿਹੜੀਆਂ ਬੂੰਦਾਂ ਹੈਗੀਆਂ ਨੇ ਲੈਣੀਆਂ ਸ਼ੁਰੂ ਕੀਤੀਆਂ ਨੇ, ਇਲੈਕਟ੍ਰੋ ਹੋਮਿਓਪੈਥੀ ਦਾ ਸਹਾਰਾ ਲੈਣਾ ਸ਼ੁਰੂ ਕੀਤਾ, ਤਾਂ ਉਹਨਾਂ ਦੀ ਜ਼ਿੰਦਗੀ ਹੈਗੀ ਹੈ ਕਾਫੀ ਹੱਦ ਤੱਕ ਬਦਲਣੀ ਜਿਹੜੀ ਉਹ ਸ਼ੁਰੂ ਹੋ ਗਈ ਹੈ। ਸੋ ਉਮੀਦ ਕਰਦਾ ਵੀਡੀਓ ਦੇ ਵਿੱਚ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਦੇਖ ਰਹੇ ਹੋ, ਜੋ ਅਸੀਂ ਤੁਹਾਨੂੰ ਦਿਖਾਇਆ ਹੈ, ਤਾਂ ਉਸ ਨੁਸਖੇ ਨੂੰ, ਉਸ ਫਾਰਮੂਲੇ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦਾ ਤੁਸੀਂ ਸਲਾਹ ਹੈਗੀ, ਮਸ਼ਵਰਾ ਹੈਗਾ ਜਿਹੜਾ ਉਹ ਜ਼ਰੂਰ ਕਰਨਾ ਹੈ। ਧੰਨਵਾਦ।